ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਦੇਖੀ ਸੀ ਜੋ ਕਿ ਬਹੁਤ ਜ਼ਿਆਦਾ ਵਾਇਰਲ ਹੋਈ ਸੀ। ਇੱਕ ਨਸ਼ਾ ਵੇਚਣ ਵਾਲੀ ਔਰਤ ਪਿੰਡ ਦੇ ਸਰਪੰਚ ਦੇ ਨਾਲ ਬਹਿਸ ਬਸਈਆ ਕਰ ਰਹੀ ਹੁੰਦੀ ਹੈ।
ਕੋਈ ਹਾਈਪ ਦਾ ਚੱਕਰ ਨਹੀਂ ਸੀ, ਸਾਨੂੰ ਨਹੀਂ ਸੀ ਪਤਾ ਇਹ ਲੜਾਈ ਐਡੀ ਉੱਪਰ ਤੱਕ ਚਲੇ ਜਾਏਗੀ।
ਹੂੰ
ਅਸੀਂ ਆਪਣੇ ਪਿੰਡ ਤੱਕ ਸੰਬੰਧਿਤ ਸੀ ਕਿ ਅਸੀਂ ਸਾਨੂੰ ਮੇਰੇ ਪਿੰਡ ਨੇ ਮੈਨੂੰ ਮੇਰੇ ਪਿੰਡ ਦੀ ਜ਼ਿੰਮੇਵਾਰੀ ਦਿੱਤੀ ਆ ਕਿ ਮੈਂ ਆਪਣੇ ਪਿੰਡ ਨੂੰ ਸਾਫ਼ ਕਰ ਸਕਾਂ।
ਹੂੰ ਹੂੰ
ਤੁਹਾਨੂੰ ਰੁਜ਼ਗਾਰ ਚਾਹੀਦਾ, ਉਹਦੇ 'ਚ ਅਸੀਂ ਮਦਦ ਕਰ ਦਿੰਦੇ ਹਾਂ ਤੁਹਾਡੀ, ਤੁਸੀਂ ਕੰਮ ਕਰ ਲਓ ਹੋਰ।
ਹੂੰ ਹੂੰ
ਬਟ ਉਸ ਤੋਂ ਬਾਅਦ ਉਹ ਲੇਡੀ ਵੀ ਅਗਰੈਸ਼ਨ ਦੇ ਵਿੱਚ ਇੰਨੀ ਆਈ ਕਿ ਜਾਂ ਉਹਨਾਂ ਦੇ ਪਿੱਛੇ ਕਿਸੇ ਦਾ ਹੱਥ ਹੁੰਦਾ ਜਿੱਦਾਂ, ਉਹ ਸਾਨੂੰ ਉਲਟਾ ਧਮਕਾਉਣ ਲੱਗ ਗਈ। ਇੱਕ ਮਹੀਨਾ ਪਹਿਲਾਂ ਇਹ ਜ਼ਮਾਨਤ ਦੇ ਉੱਤੇ ਆਈ ਆ, ਠੀਕ ਹੈ, ਤੇ ਇਹਨਾਂ ਦੇ ਪਰਿਵਾਰ ਦੇ ਉੱਤੇ ਘੱਟੋ ਘੱਟ ਤਿੰਨ ਤੋਂ ਚਾਰ ਪਰਚੇ ਇਸ ਲੇਡੀ ਦੇ ਉੱਤੇ ਆ।
ਅੱਛਾ। ਹੂੰ
ਪਹਿਲਾਂ ਮੇਰੇ ਫਾਦਰ ਮੇਰੇ ਨਾਲ ਧਮਕੀ ਦਿੱਤੀ ਮੈਨੂੰ ਕਾਲ ਤੇ ਜਾਨੋਂ ਮਾਰਨ ਦੀ ਕਿ ਪੰਜ ਸਾਲ ਤੂੰ ਸਰਪੰਚੀ ਕਰਨੀ ਆ ਤਾਂ ਕਰ ਲਾ, ਨਹੀਂ ਤੈਨੂੰ ਦੇਖ ਲਿਆਂਗੇ।
ਹੂੰ ਹੂੰ
ਤੇ ਫਿਰ ਮੇਰੇ ਫਾਦਰ ਸਾਹਿਬ ਨਾਲ ਬਦਸਲੂਕੀ ਕੀਤੀ, ਉਹਨਾਂ ਨੂੰ ਕਿਹਾ ਕਿ ਤੇਰੇ ਮੁੰਡੇ ਨੂੰ ਅਸੀਂ ਸਰਪੰਚੀ ਕਿੱਦਾਂ ਹੁੰਦੀ ਆ ਅਸੀਂ ਸਿਖਾਵਾਂਗੇ।
ਅੱਛਾ। ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਅੱਜ ਮੈਂ ਪਿੰਡ ਨਾਰੰਗਵਾਲ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਬੈਠੀ ਹੋਈ ਹਾਂ। ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਦੇਖੀ ਸੀ ਜੋ ਕਿ ਬਹੁਤ ਜ਼ਿਆਦਾ ਵਾਇਰਲ ਹੋਈ ਸੀ। ਇੱਕ ਨਸ਼ਾ ਵੇਚਣ ਵਾਲੀ ਔਰਤ ਪਿੰਡ ਦੇ ਸਰਪੰਚ ਦੇ ਨਾਲ ਬਹਿਸ ਬਸਈਆ ਕਰ ਰਹੀ ਹੁੰਦੀ ਹੈ। ਇਹ ਉਹ ਨੌਜਵਾਨ ਹੈ ਜਿਸ ਦੇ ਨਾਲ ਬਹਿਸ ਬਸਈਆ ਜਿਹੜਾ ਚੱਲ ਰਿਹਾ ਸੀ। ਵੀਰ ਦਾ ਨਾਮ ਮਨਜਿੰਦਰ ਸਿੰਘ ਮਣੀ ਹੈ ਤੇ ਇਸ ਪਿੰਡ ਦਾ ਇਹ ਸਰਪੰਚ ਆ। ਸਭ ਤੋਂ ਪਹਿਲਾਂ ਸਵਾਗਤ ਕਰਦੀ ਹਾਂ ਬਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ,
ਤੁਹਾਡਾ ਜਿਹੜਾ ਕੀਤਾ ਕੰਮ ਹੈ ਉਹ ਕਾਬਲੇ ਤਾਰੀਫ ਹੈ, ਕਿਉਂਕਿ ਅੱਜ ਤੱਕ ਅਸੀਂ ਵੀ ਜਿੰਨੀਆਂ ਸਰਪੰਚੀ ਦੀਆਂ ਜਿਹੜੀਆਂ ਚੋਣਾਂ ਤੋਂ ਪਹਿਲਾਂ ਕਵਰੇਜ ਕੀਤੀ ਜਾਂ ਸਰਪੰਚਾਂ ਦੀਆਂ ਇੰਟਰਵਿਊਆਂ ਕੀਤੀਆਂ, ਤਾਂ ਉਹਦੇ ਵਿੱਚ ਮਹਿਜ਼ ਇਕੱਲੀ ਸਰਪੰਚੀ ਦੇਖੀ ਜਾਂਦੀ ਹੈ ਵੀ ਸਾਡੇ ਨਾਮ ਅਗਰ ਸਰਪੰਚ ਲੱਗ ਜੇ, ਪਰ ਸਰਪੰਚ ਦੀ ਜ਼ਿੰਮੇਵਾਰੀ ਕੋਈ ਨਹੀਂ ਦੇਖਦਾ।
ਧੰਨਵਾਦ ਜੀ। ਹਾਂਜੀ
ਜਦੋਂ ਤੁਸੀਂ ਇਸ ਪਿੰਡ ਵਾਸਤੇ ਉੱਠੇ ਸੀ ਕਿ ਮੈਂ ਸਰਪੰਚ ਦੀ ਚੋਣ ਲੜਨੀ ਆ, ਕਿਹੋ ਜਿਹੇ ਸੁਪਨੇ ਸੀ ਤੇ ਕਿਹੜੀ ਚੀਜ਼ ਨੂੰ ਪਿੰਡ ਦੇ ਵਿੱਚੋਂ ਖਤਮ ਕਰਨਾ ਚਾਹੁੰਦੇ ਸੀ ਤੇ ਕਿੰਨਾ ਕੁ ਉਹਦੇ ਤੇ ਖਰੇ ਉਤਰੇ?
ਬਿਲਕੁਲ। ਦੇਖੋ, ਹਜੇ ਆਪਾਂ ਇਹ ਨਹੀਂ ਕਹਿ ਸਕਦੇ ਹਜੇ ਅਸੀਂ ਖਰੇ ਉਤਰੇ ਉਸ ਚੀਜ਼ ਦੇ ਉੱਤੇ, ਕਿਉਂਕਿ ਹਜੇ ਅਸੀਂ ਸ਼ੁਰੂਆਤ ਕੀਤੀ ਆ।
ਜੀ।
ਹਾਂ, ਜਿਸ ਦਿਨ ਸਾਡੀ ਪ੍ਰੋਪਰ ਜਿੱਤ ਪ੍ਰਾਪਤ ਹੋ ਜਾਏਗੀ ਉਸ ਦਿਨ ਮੰਨਾਂਗੇ ਅਸੀਂ ਕਿ ਹਾਂ ਖਰੇ ਉਤਰੇ ਹਾਂ। ਹਾਂ, ਇਹੀ ਮੁੱਦਿਆਂ ਦੇ ਉੱਤੇ ਅਸੀਂ ਇਲੈਕਸ਼ਨ ਲੜੀ ਸੀ ਇਸ ਵਾਰ ਕਿ ਗਲੀਆਂ ਨਾਲੀਆਂ ਤਾਂ ਬਣਦੀਆਂ ਰਹਿੰਦੀਆਂ ਤੇ ਬਣਦੀਆਂ ਰਹਿਣਗੀਆਂ, ਕਿਉਂਕਿ ਜਿੱਥੇ ਪਿੰਡ ਦੇ ਵਿੱਚ ਚਾਰ ਘਰ ਨਵੇਂ ਪੈ ਜਾਂਦੇ ਆ ਉਧਰ ਨੂੰ ਇੱਕ ਗਲੀ ਬਣ ਜਾਂਦੀ ਆ।
ਹੂੰ ਜੀ।
ਠੀਕ ਹੈ, ਉਹ ਪੰਚਾਇਤਾਂ ਪਹਿਲਾਂ ਵੀ ਆਈਆਂ, ਵਿਕਾਸ ਹੁੰਦੇ ਰਹਿਣੇ ਆ।
ਹੂੰ
ਸਾਡਾ ਮੇਨ ਮੁੱਦਾ ਸੀਗਾ ਕਿ ਅਸੀਂ ਨਸ਼ਿਆਂ ਨੂੰ ਆਪਦੇ ਪਿੰਡ ਚੋਂ ਖਤਮ ਕਰ ਸਕੀਏ ਘੱਟੋ ਘੱਟ, ਤੇ ਅਸੀਂ ਆਪਣੇ ਪਿੰਡ ਦੇ ਨੌਜਵਾਨਾਂ ਨੂੰ ਉਹਨਾਂ ਨਸ਼ਿਆਂ ਚੋਂ ਕੱਢ ਕੇ ਜੋ ਲੱਗੇ ਆ ਗਰਾਊਂਡ ਦੇ ਵਿੱਚ ਲੈ ਚੱਲੀਏ।
ਜੀ। ਹੂੰ
ਸਾਡੇ ਮੇਨ ਮੁੱਦੇ ਇਹਨਾਂ ਤੇ ਅਸੀਂ ਇਲੈਕਸ਼ਨ ਲੜੇ ਆ ਤੇ ਪਿੰਡ ਵਾਲਿਆਂ ਨੇ ਸਾਥ ਦਿੱਤਾ ਤੇ ਉਹਨਾਂ ਦੇ ਉੱਤੇ ਹੀ ਸਾਡੀ ਟੀਮ ਕੰਮ ਕਰ ਰਹੀ ਆ।
ਹੂੰ ਤੁਸੀਂ ਇਲੈਕਸ਼ਨ ਲੜੇ ਸੀ ਜਾਂ ਸਰਬ ਸੰਪਤੀ ਵਰਗੀ ਕੋਈ ਸਥਿਤੀ ਬਣੀ ਗਈ?
ਨਹੀਂ, ਮੈਂ ਇਲੈਕਸ਼ਨ ਲੜਿਆ ਸੀਗਾ ਜੀ, ਮੈਂ ਇਲੈਕਸ਼ਨ ਲੜ ਕੇ ਜਿੱਤ ਪ੍ਰਾਪਤ ਕੀਤੀ ਆ।
ਲੜਿਆ ਸੀ।
ਪਿੰਡ ਵਾਲਿਆਂ ਨੇ ਬਹੁਤ ਬਹੁਮਤ ਦੇ ਨਾਲ ਮੈਨੂੰ ਜਿਤਾਇਆ, ਬਹੁਤ ਵੱਡਾ ਸਾਥ ਦਿੱਤਾ।
ਠੀਕ ਹੈ ਜੀ। ਕਹਿੰਦੇ ਜਿੱਥੇ ਨੌਜਵਾਨ ਮੁੰਡਾ ਸਰਪੰਚ ਬਣਦਾ ਉੱਥੇ ਮਾੜੀ ਮੋਟੀ ਸ਼ੁਰੂਆਤ ਦੇ ਵਿੱਚ ਜੋਸ਼ ਜੋਸ਼ੀਲਾਪਨ ਤਾਂ ਦੇਖਣ ਨੂੰ ਮਿਲ ਹੀ ਜਾਂਦਾ। ਤੇ ਕੀ ਇਹ ਕੀ ਹਾਈਪ ਹੁਈਪ ਦੇ ਚੱਕਰ 'ਚ ਹੋ ਜਾਂਦਾ ਹੈ ਜਾਂ ਰਿਐਲਿਟੀ 'ਚ ਹੀ ਤੰਗ ਸੀਗੇ?
ਨਹੀਂ, ਹਾਈਪ ਦੇ ਚੱਕਰ 'ਚ ਨਹੀਂ ਹੋ ਜਾਂਦਾ, ਅਸਲ ਦੇ ਵਿੱਚ ਰਿਐਲਿਟੀ 'ਚ ਹੀ ਤੰਗ ਸੀ।
ਰਿਐਲਿਟੀ 'ਚ ਤਾਂ।
ਇਕੱਲਾ ਮੈਂ ਨਹੀਂ ਸੀ ਤੰਗ, ਸਾਡਾ ਨਗਰ ਕਾਫੀ ਪਰੇਸ਼ਾਨ ਸੀ ਉਹ ਚੀਜ਼ ਦੇ ਉੱਤੋਂ, ਕਿਉਂਕਿ ਜਦੋਂ ਆਪਾਂ ਦੇਖਦੇ ਹਾਂ ਕਿ ਇੱਕ ਆਪਣੇ ਨਗਰ ਦੇ ਵਿੱਚ ਡੇਲੀ ਜਿਵੇਂ ਅੱਜ ਕੱਲ੍ਹ ਵਾਰਦਾਤਾਂ ਵੀ ਸੁਣਦੇ ਹਾਂ, ਆਪਣੇ ਨਗਰ ਦੇ ਵਿੱਚ ਸੌ ਤੋਂ ਡੇਢ ਸੌ ਮੋਟਰਸਾਈਕਲ ਤਕਰੀਬਨ ਵੀ ਲਗਾਤਾਰ ਆ ਰਿਹਾ ਵਾ, ਜੋ ਅਣਪਛਾਤੇ ਵਿਅਕਤੀ ਆ, ਜਿਨ੍ਹਾਂ ਦੇ ਵਿੱਚ ਜ਼ਿਆਦਾ ਆਪਣੇ ਮੈਂ ਕਹਿ ਸਕਦਾ ਕਿ ਆਪਣੇ ਪੰਜਾਬ ਨਾਲ ਸੰਬੰਧਿਤ ਵੀ ਨਹੀਂ, ਜੋ ਪ੍ਰਵਾਸੀ ਵੀ ਆ ਵਿੱਚ ਮਜ਼ਦੂਰ।
ਠੀਕ ਹੈ ਜੀ। ਹੂੰ। ਅੱਛਾ, ਓਕੇ,
ਹਾਂ, ਉਹਨਾਂ ਕਰਕੇ ਸਾਡਾ ਨਗਰ ਪਰੇਸ਼ਾਨ ਸੀ।
ਠੀਕ ਹੈ।
ਸਾਡੇ ਪਿੰਡ ਦੀਆਂ ਧੀਆਂ ਭੈਣਾਂ ਉਸ ਗਲੀ ਦੇ ਵਿੱਚੋਂ ਕੋਈ ਦਸ ਬਾਰਾਂ ਸਾਲ ਦੀ ਬੱਚੀ ਕਾਪੀ ਪੈਨ ਲੈਣ ਦੁਕਾਨ ਤੱਕ ਨਹੀਂ ਸੀ ਜਾ ਸਕਦੀ, ਕਿਉਂਕਿ ਇੰਨਾ ਡਰ ਸੀ, ਕਿਉਂਕਿ ਅਣਪਛਾਤੇ ਬੰਦੇ ਆਉਂਦੇ, ਆਪਾਂ ਉਹਨਾਂ ਤੇ ਵਿਸ਼ਵਾਸ ਨਹੀਂ ਕਰ ਸਕਦੇ, ਕਿਉਂਕਿ ਉਹ ਨਸ਼ੇੜੀ ਹੁੰਦੇ ਆ, ਉਹਨਾਂ ਦੇ ਦਿਮਾਗ ਦਾ ਉਸ ਟਾਈਮ ਸੰਤੁਲਨ ਵਿਗੜਿਆ ਹੁੰਦਾ ਵਾ, ਉਹ ਨਸ਼ੇੜੀ ਹੁੰਦੇ ਆ, ਇਸ ਕਰਕੇ ਇੰਨਾ ਖੌਫ ਸੀ ਉਹ ਚੀਜ਼ ਦਾ।
ਅੱਛਾ, ਇੰਨਾ ਡਰ ਸੀ। ਹੂੰ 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 ਹੂੰ
ਤੇ ਇਸ ਕਰਕੇ ਸੀਗਾ, ਕੋਈ ਹਾਈਪ ਦਾ ਚੱਕਰ ਨਹੀਂ ਸੀ। ਸਾਨੂੰ ਨਹੀਂ ਸੀ ਪਤਾ ਇਹ ਲੜਾਈ ਐਡੀ ਉੱਪਰ ਤੱਕ ਚਲੇ ਜਾਏਗੀ।
ਹੂੰ
ਅਸੀਂ ਆਪਣੇ ਪਿੰਡ ਤੱਕ ਸੰਬੰਧਿਤ ਸੀ ਕਿ ਅਸੀਂ ਸਾਨੂੰ ਮੇਰੇ ਪਿੰਡ ਨੇ ਮੈਨੂੰ ਮੇਰੇ ਪਿੰਡ ਦੀ ਜ਼ਿੰਮੇਵਾਰੀ ਦਿੱਤੀ ਆ ਕਿ ਮੈਂ ਆਪਣੇ ਪਿੰਡ ਨੂੰ ਸਾਫ਼ ਕਰ ਸਕਾਂ।
ਹੂੰ ਹੂੰ ਇਹ ਔਰਤ ਕੌਣ ਸੀ? ਤੁਹਾਡੇ ਪਿੰਡ ਦੀ ਪਹਿਲੇ ਤੋਂ ਵਸਨੀਕ ਸੀ ਜਾਂ ਕੋਈ ਪ੍ਰਵਾਸੀ ਔਰਤ ਸੀ? ਤੇ ਇਹਦੇ ਨਾਲ ਤਕਰਾਰ ਦੀ ਸਥਿਤੀ ਕਿਵੇਂ ਬਣਦੀ ਹੈ? ਉਹ ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਹ ਉਹ ਉੱਥੋਂ ਤੱਕ ਗੱਲ ਕਿਵੇਂ ਪਹੁੰਚਦੀ ਹੈ?
ਨਹੀਂ, ਇਹ ਔਰਤ ਆ, ਪ੍ਰਵਾਸੀ ਨਹੀਂ, ਇਹ ਸਾਡੇ ਪਿੰਡ ਦੀ ਵਸਨੀਕ ਆ, ਪੰਜਾਬੀ ਔਰਤ ਆ, ਸਾਡੇ ਪਿੰਡ ਦੀ ਆ। ਕਾਫੀ ਲੰਬੇ ਸਮੇਂ ਤੋਂ ਇਹ ਪਰਿਵਾਰ ਪਹਿਲਾਂ ਤੋਂ ਹੀ ਇੱਥੇ ਰਹਿੰਦਾ ਵਾ, ਜੱਦੀ ਪੁਸ਼ਤੀ।
ਅੱਛਾ ਜੀ,
ਤੇ ਉਹ ਜਿਹੜੀ ਵੀਡੀਓ ਵਾਇਰਲ ਹੋਈ ਆ, ਉਹ ਚੌਵੀ ਤਰੀਕ ਦੀ ਵੀਡੀਓ ਆ। ਉਹ ਇੱਥੇ ਤੱਕ ਇਸ ਤਰ੍ਹਾਂ ਪਹੁੰਚ ਗਈ ਕਿ ਸਾਡੇ ਨੌਜਵਾਨਾਂ ਵੱਲੋਂ ਲਗਾਤਾਰ ਠੀਕਰੀ ਪਹਿਰਾ ਲਗਾਇਆ ਜਾਂਦਾ ਕਿ ਅਸੀਂ ਰੋਕਦੇ ਹਾਂ ਜੋ ਵੀ ਉੱਥੇ ਆਉਂਦਾ ਮੋਟਰਸਾਈਕਲ ਲੈਣ, ਕੋਈ ਨਸ਼ਾ ਜਾਂ ਕੋਈ ਗੱਡੀ ਆਉਂਦੀ ਆ, ਅਸੀਂ ਉਹਨਾਂ ਨੂੰ ਪੁੱਛਦੇ ਹਾਂ, ਬਾਈ ਜੀ ਤੁਸੀਂ ਕੀ ਕਰਨ ਆਏ ਸੀ ਇੱਥੇ?
ਠੀਕ ਹੈ ਜੀ। ਹੂੰ ਹੂੰ ਹੂੰ
ਤੇ ਸੇਮ ਚੌਵੀ ਤਰੀਕ ਨੂੰ ਵੀ ਇਸੇ ਤਰ੍ਹਾਂ ਇੱਕ ਨਸ਼ਾ ਲੈਣ ਆਇਆ ਸੀ ਵਿਅਕਤੀ। ਅਸੀਂ ਉਸ ਨੂੰ ਪੁੱਛਿਆ ਸੀ ਤੁਸੀਂ ਇੱਥੇ ਕੀ ਕਰਨ ਆਏ ਹੋ, ਕਿਹਨਾਂ ਦੇ ਘਰੇ ਆਏ ਹੋ?
ਹੂੰ ਹੂੰ
ਤੇ ਜਦੋਂ ਉਹਨਾਂ ਨੇ ਦੱਸਿਆ ਕਿ ਨਸ਼ਾ ਲੈਣ ਆਇਆ, ਫਲਾਨੇ ਦੇ ਘਰੇ ਆਏ ਆ, ਤਾਂ ਉੱਥੋਂ ਪਰਿਵਾਰ ਸਾਡੇ ਟੀਮ ਦੇ ਉੱਤੇ ਲੰਬੇ ਸਮੇਂ ਤੋਂ ਤੰਗ ਸੀ ਕਿ ਇਹ ਲਗਾਤਾਰ ਸਾਡੇ ਘਰੇ ਜੇ ਕੋਈ ਆਉਂਦਾ ਵਾ, ਸਾਡੇ ਵਪਾਰ ਤੇ ਕਹਿ ਸਕਦੇ ਉਹਨਾਂ ਦਾ ਵਪਾਰ ਆ ਵੀ ਸਾਡੇ ਵਪਾਰ ਤੇ, ਤਸਕਰੀ ਨੂੰ ਉਹ ਵਪਾਰ ਦੱਸਦੇ ਆ ਕਿ ਸਾਡੇ ਵਪਾਰ ਦੇ ਉੱਤੇ ਇਹਦਾ ਨੁਕਸਾਨ ਹੁੰਦਾ ਵਾ।
ਹੂੰ ਹਾਂ, ਬਿਲਕੁਲ। ਹੂੰ ਹੂੰ
ਉਹ ਸਾਡੇ ਤੇ ਪਹਿਲਾਂ ਹੀ ਖਿਝ ਰੱਖਦੇ ਸੀ।
ਠੀਕ ਹੈ ਜੀ।
ਉਸੇ ਦੇ ਵਿੱਚ ਸਿਲਸਿਲੇ 'ਚ ਚੱਲਦੇ ਉਹਨਾਂ ਦੇ ਹਸਬੈਂਡ ਨੇ ਪਹਿਲਾਂ ਮੈਨੂੰ ਕਾਲ ਕੀਤੀ, ਬਲਵੰਤ ਸਿੰਘ ਉਰਫ ਕਾਕਾ, ਠੀਕ ਹੈ, ਉਹਨਾਂ ਨੇ ਮੈਨੂੰ ਕਾਲ ਕੀਤੀ, ਮੈਨੂੰ ਧਮਕੀ ਵਗੈਰਾ ਦਿੱਤੀ ਕਾਲ ਤੇ ਜਾਨੋਂ ਮਾਰਨ ਦੀ।
ਹੂੰ। ਅੱਛਾ,
ਹਾਂਜੀ, ਉਸ ਤੋਂ ਬਾਅਦ ਉਹ ਮੇਰੇ ਫਾਦਰ ਸਾਹਿਬ ਨਾਲ ਬਦਸਲੂਕੀ ਕੀਤੀ ਉਹਨਾਂ ਨੇ। ਫਾਦਰ ਸਾਹਿਬ ਬਾਹਰ ਥੜੇ ਤੇ ਬੈਠੇ ਸੀ।
ਲੜਾਈ ਤੋਂ ਪਹਿਲਾਂ ਦੀ ਗੱਲ ਹੈ।
ਪਹਿਲਾਂ ਦੀ ਗੱਲ ਆ, ਲੜਾਈ ਨਹੀਂ ਉਸ ਸਮੇਂ ਵੀ ਕਹਿ ਸਕਦੇ ਉਹ ਬਹਿਸ ਹੀ ਆ ਸਾਡੀ, ਕੋਈ ਉਹਦੇ 'ਚ ਲੜਾਈ ਨਹੀਂ ਹੈ।
ਹੂੰ, ਠੀਕ ਹੈ ਜੀ।
ਆ ਪਹਿਲਾਂ ਮੇਰੇ ਫਾਦਰ ਮੇਰੇ ਨਾਲ ਧਮਕੀ ਦਿੱਤੀ ਮੈਨੂੰ ਕਾਲ ਤੇ ਜਾਨੋਂ ਮਾਰਨ ਦੀ ਕਿ ਪੰਜ ਸਾਲ ਤੂੰ ਸਰਪੰਚੀ ਕਰਨੀ ਆ ਤਾਂ ਕਰ ਲਾ, ਨਹੀਂ ਤੈਨੂੰ ਦੇਖ ਲਿਆਂਗੇ।
ਹੂੰ ਹੂੰ
ਤੇ ਫਿਰ ਮੇਰੇ ਫਾਦਰ ਸਾਹਿਬ ਨਾਲ ਬਦਸਲੂਕੀ ਕੀਤੀ, ਉਹਨਾਂ ਨੂੰ ਕਿਹਾ ਕਿ ਤੇਰੇ ਮੁੰਡੇ ਨੂੰ ਅਸੀਂ ਸਰਪੰਚੀ ਕਿੱਦਾਂ ਹੁੰਦੀ ਆ ਅਸੀਂ ਸਿਖਾਵਾਂਗੇ, ਉਹਨੂੰ ਸਮਝਾ ਲਾ ਜੇ ਸਮਝਾ ਸਕਦਾ ਕਿ ਜੋ ਨਸ਼ਾ ਲੈਣ ਆਉਂਦੇ ਆ ਤੁਸੀਂ ਨਹੀਂ ਜਾਣਦੇ ਉਹ ਕਿੱਦਾਂ ਦੇ ਬੰਦੇ ਆ।
ਅੱਛਾ। ਹੂੰ ਹੂੰ
ਇਦਾਂ ਦੀਆਂ ਉਹਨਾਂ ਨੇ ਧਮਕੀਆਂ ਦਿੱਤੀਆਂ, ਥ੍ਰੈਟ ਕੀਤਾ ਸਾਨੂੰ।
ਹੂੰ
ਉਸ ਤੋਂ ਬਾਅਦ ਜਦੋਂ ਗਾਲੀ ਗਲੋਚ ਮੇਰੇ ਫਾਦਰ ਸਾਹਿਬ ਨਾਲ ਕਰ ਰਿਹਾ ਸੀ, ਸਾਡੇ ਨਗਰ ਦੇ ਕਾਫੀ ਬੰਦੇ ਉੱਥੇ ਇਕੱਠੇ ਹੋ ਗਏ। ਮੈਂ ਵੀ ਆਪਣੇ ਘਰ ਤੋਂ ਬਾਹਰ ਗਿਆ, ਚਲੋ ਅਸੀਂ ਟਿਕਟਕਾ ਕਰਾਇਆ। ਉਸ ਤੋਂ ਬਾਅਦ ਜਦੋਂ ਅਸੀਂ ਉਹਨਾਂ ਦੇ ਗੇਟ ਕੋਲੇ ਗਏ, ਉਹਨਾਂ ਨੂੰ ਆਵਾਜ਼ ਮਾਰੀ, ਇੱਕ ਉਲਾਂਭਾ ਕਹਿ ਸਕਦੇ ਹਾਂ ਕਿ ਤੁਹਾਡਾ ਹਸਬੈਂਡ ਇਦਾਂ ਕਰਦਾ, ਉਹਨੂੰ ਸਮਝਾਓ ਅਸੀਂ ਕਿਸੇ ਕੰਮ ਤੋਂ ਰੋਕ ਰਹੇ ਹਾਂ, ਤੁਹਾਨੂੰ ਗਲਤ ਕੰਮ ਤੋਂ ਰੋਕ ਰਹੇ ਹਾਂ, ਪੂਰਾ ਨਗਰ ਤੁਹਾਡੇ ਤੋਂ ਪਰੇਸ਼ਾਨ ਆ।
ਹੂੰ
ਹਾਂ, ਤੁਸੀਂ ਇਸ ਕੰਮ ਨੂੰ ਛੱਡ ਕੇ ਕੋਈ ਹੋਰ ਕੰਮ ਕਰੋ, ਤੁਹਾਨੂੰ ਰੁਜ਼ਗਾਰ ਚਾਹੀਦਾ ਉਹਦੇ 'ਚ ਅਸੀਂ ਮਦਦ ਕਰ ਦਿੰਦੇ ਹਾਂ ਤੁਹਾਡੀ, ਤੁਸੀਂ ਕੰਮ ਕਰ ਲਓ ਹੋਰ। ਬਟ ਉਸ ਤੋਂ ਬਾਅਦ ਉਹ ਲੇਡੀ ਵੀ ਅਗਰੈਸ਼ਨ ਦੇ ਵਿੱਚ ਇੰਨੀ ਆਈ ਕਿ ਜਾਂ ਉਹਨਾਂ ਦੇ ਪਿੱਛੇ ਕਿਸੇ ਦਾ ਹੱਥ ਹੁੰਦਾ ਜਿੱਦਾਂ, ਉਹ ਸਾਨੂੰ ਉਲਟਾ ਧਮਕਾਉਣ ਲੱਗ ਗਈ।
ਅੱਛਾ।
ਹਾਂ, ਉਹ ਧਮਕਾਉਣ ਲੱਗ ਗਈ ਕਿ ਹਾਂ ਅਸੀਂ ਇਦਾਂ ਹੀ ਕਰਾਂਗੇ, ਅੱਜ ਦੇ ਨਹੀਂ ਵੇਚਦੇ, ਬਹੁਤ ਲੰਬੇ ਸਮੇਂ ਤੋਂ ਵੇਚਦੇ ਹਾਂ, ਤੁਸੀਂ ਰੋਕ ਕੇ ਦਿਖਾਓ ਜਾਂ ਤੁਸੀਂ ਕੀ ਕਰ ਸਕਦੇ ਹੋ ਤੁਸੀਂ ਕਰਕੇ ਦਿਖਾਓ। ਜੋ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੀ ਆ।
ਹਾਂ, ਉਹ ਆਪਾਂ ਜੀ ਬਿਲਕੁਲ। ਔਰ ਫਿਰ ਉਸ ਤੋਂ ਬਾਅਦ ਉਹ ਜਿਹੜੀ ਵੀਡੀਓ ਆ ਤੁਸੀਂ ਆਪਣੇ ਵੱਲੋਂ ਬਣਾਉਂਦੇ ਹੋ ਜਾਂ ਇਹ ਵੀਡੀਓ ਉਹਨਾਂ ਦੁਆਰਾ ਬਣਾਈ ਗਈ ਸੀ?
ਨਹੀਂ, ਇਹ ਵੀਡੀਓ ਸਾਡੇ ਨਾਲ ਜੋ ਟੀਮ ਦੇ ਵਿੱਚ ਸਾਡੇ ਮੁੰਡੇ ਕੰਮ ਕਰਦੇ ਆ, ਤੀਹ ਤੋਂ ਪੈਂਤੀ ਮੁੰਡੇ ਤਕਰੀਬਨ, ਮੇਰੇ ਨਾਲ ਠੀਕਰੀ ਪਹਿਰਾ ਵੀ ਦਿੰਨੇ ਆ ਅਸੀਂ, ਤੇ ਉਹ ਵੀਡੀਓ ਉਸ ਸਮੇਂ ਬਣਾਈ ਗਈ ਸੀ।
ਕੀ ਮਕਸਦ ਸੀ? ਕਿ
ਮਕਸਦ ਇਹੀ ਸੀਗਾ ਕਿ ਅਸੀਂ ਘੱਟੋ ਘੱਟ ਆਪ ਸਾਡੇ ਕੋਲੇ ਸਬੂਤ ਹੋਵੇ ਵੀ ਕੱਲ ਨੂੰ ਕੋਈ ਲੇਡੀ ਆ, ਅਸੀਂ ਅਗਰ ਗਏ ਵੀ ਆ, ਲੇਡੀ ਸਾਡੇ ਸਾਹਮਣੇ ਆ ਗਈ ਇੱਕਦਮ, ਕਿ ਕੱਲ ਨੂੰ ਸਾਡੇ ਤੇ ਉਲਟਾ ਇਲਜ਼ਾਮ ਨਾ ਲੱਗ ਜਾਵੇ ਕਿ ਹਾਂ ਇਹ ਸਾਡੇ ਘਰ ਦੇ ਅੰਦਰ ਆ ਵੜੇ। ਸਾਡਾ ਤਾਂ ਸਿਰਫ ਇੰਨਾ ਮਕਸਦ ਸੀ, ਅਸੀਂ ਦੇਹੜੀ ਤੇ ਖੜੇ ਆ ਵੀ ਪੇਸ਼ ਕਰ ਸਕੀ ਕਿ ਅਸੀਂ ਅੰਦਰ ਨਹੀਂ ਗਏ ਉਹਨਾਂ ਦੇ, ਕਿਉਂਕਿ ਸਾਡੇ ਤੇ ਕੋਈ ਐਕਸ਼ਨ ਨਾ ਜਾਵੇ, ਹਾਂ ਕੋਈ ਲੇਡੀ ਕਹੇ ਮੇਰੇ ਨਾਲ ਬਦਸਲੂਕੀ ਕੀਤੀ ਆ, ਉਹ ਮਕਸਦ ਸੀ ਸਾਡਾ।
ਠੀਕ ਹੈ,
ਬਟ ਮਾਲਕ ਨੇ ਜਿੱਦਾਂ ਕਹਿੰਦੇ ਹੁੰਦੇ ਆ ਵੀ ਕੋਈ ਇੱਕ ਵਿਧ ਬਣਦੀ ਆ ਵੀ ਅੱਤ ਤੇ ਅੰਤ 'ਚ ਬਹੁਤ ਘੱਟ ਡਿਫਰੈਂਸ ਹੁੰਦਾ, ਵੀ ਉਹ ਉਦਾਂ ਲੇਡੀ ਨੇ ਅਗਰੈਸ਼ਨ ਦਿਖਾਇਆ, ਆਪਣੇ ਆਪ ਸਾਨੂੰ ਕੁਝ ਕਹਿਣ ਦੀ ਲੋੜ ਹੀ ਨਹੀਂ ਪਈ, ਉਹ ਆਪਣੇ ਆਪ ਆਪਣੀ ਜ਼ੁਬਾਨੀ ਸਾਰਾ ਕੁਝ ਕਰਦੀ ਗਈ।
ਹੂੰ ਅੱਛਾ, ਉਸ ਤੋਂ ਬਾਅਦ ਫਿਰ ਪ੍ਰਸ਼ਾਸਨ ਨੂੰ ਤਲਾਹ ਕਿੱਦਾਂ ਕੀਤੀ ਜਾਂਦੀ ਹੈ ਤੇ ਜਿਹੜਾ ਪੀਲਾ ਪੰਜਾ ਜਿਹਦੀ ਪੂਰੇ ਪੰਜਾਬ ਦੇ ਵਿੱਚ ਕੀ ਦੁਨੀਆ ਦੇ ਵਿੱਚ ਸਿਫਤ ਹੋ ਰਹੀ ਹੈ ਤੁਹਾਡੇ ਇਸ ਕੰਮ ਦੀ, ਤੇ ਉਹ ਉੱਥੋਂ ਤੱਕ ਗੱਲ ਕਿੱਦਾਂ ਪਹੁੰਚਦੀ ਆ?
ਆ ਪਹਿਲਾਂ ਦੇਖੋ ਅਸੀਂ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਸੀ ਆ ਵੀ ਇਦਾਂ ਇਦਾਂ ਸਾਨੂੰ ਧਮਕੀਆਂ ਮਿਲ ਰਹੀਆਂ ਨੇ ਚੌਵੀ ਤਰੀਕ ਨੂੰ ਵੀ ਇਦਾਂ ਦਾ ਧਮਕੀਆਂ ਮਿਲ ਰਹੀਆਂ ਨੇ, ਬਟ ਉਸ ਟਾਈਮ ਪ੍ਰਸ਼ਾਸਨ ਦੀ ਕੋਈ ਸਖਤ ਕਾਰਵਾਈ ਨਹੀਂ ਹੋਈ ਸੀ।
ਚੌਵੀ ਤਰੀਕ ਨੂੰ, ਠੀਕ ਹੈ।
ਫਿਰ ਅਸੀਂ ਇੱਕ ਸੌ ਬਾਰਾਂ ਦੇ ਉੱਤੇ ਕੰਪਲੇਂਟ ਕੀਤੀ ਵੀ ਤਾਂ ਜੋ ਘੱਟੋ ਘੱਟ ਅਸੀਂ ਆਪਣੀ ਕੰਪਲੇਂਟ ਨੂੰ ਰਜਿਸਟਰ ਕਰਾ ਸਕੀਏ ਪੱਕੇ ਤੌਰ ਤੇ। ਅਸੀਂ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ। ਉਸ ਤੋਂ ਬਾਅਦ ਜਦੋਂ ਕੰਪਲੇਂਟ ਤੇ ਇੱਕ ਸੌ ਬਾਰਾਂ ਵਾਲੀ ਤੇ ਵੀ ਕੋਈ ਅਸਰ ਨਹੀਂ ਹੁੰਦਾ, ਫਿਰ ਮੈਂ ਆਪਣੇ ਐਮਐਲਏ ਸਾਹਿਬ ਨੂੰ ਕਾਲ ਕਰਦਾ ਵਾਂ, ਸਰਦਾਰ ਜੀਵਨ ਸਿੰਘ ਸੰਗੋਵਾਲ, ਉਹਨਾਂ ਨੂੰ ਮੈਂ ਕਾਲ ਕਰਦਾ, ਉਹਨਾਂ ਨੂੰ ਮੈਂ ਪੂਰੀ ਸਿਚੁਏਸ਼ਨ ਦੱਸਦਾ ਵਾਂ। ਫਿਰ ਉਹ ਡਾਇਰੈਕਟ ਐਸਐਸਪੀ ਸਾਹਿਬ ਨੂੰ ਲਿੰਕ ਲਾਈਨ ਤੇ ਲੈ ਕੇ ਉਹਨਾਂ ਨਾਲ ਗੱਲ ਕਰਦੇ ਆ। ਉਹਨਾਂ ਵੱਲੋਂ ਡੀਐਸਪੀ ਵਰਿੰਦਰ ਖੋਸਾ ਜੀ ਨੂੰ ਕਾਲ ਕੀਤੀ ਜਾਂਦੀ ਆ, ਡੀਐਸਪੀ ਸਾਹਿਬ ਫਿਰ ਮੈਨੂੰ ਕਾਲ ਕਰਦੇ ਆ। ਉਹਨਾਂ ਨੇ ਮੇਰੀ ਸਿਚੁਏਸ਼ਨ ਪੁੱਛੀ, ਮੈਂ ਉਹਨਾਂ ਨੂੰ ਪ੍ਰੋਪਰ ਸਿਚੁਏਸ਼ਨ ਦੱਸੀ ਵੀ ਇਹ ਨਸ਼ਾ ਤਸਕਰੀ ਦਾ ਪਰਿਵਾਰ ਆ, ਵੀ ਉਹ ਇਦਾਂ ਇਦਾਂ ਸਾਨੂੰ ਧਮਕੀਆਂ ਦੇ ਰਿਹਾ, ਸਾਡੀ ਟੀਮ ਨੂੰ ਧਮਕੀਆਂ ਦੇ ਰਿਹਾ ਵਾ। ਫਿਰ ਉਸ ਤੋਂ ਬਾਅਦ ਪ੍ਰਸ਼ਾਸਨ ਥੋੜੀ ਬਹੁਤੀ ਕਾਰਵਾਈ ਕਰਦਾ ਵਾ, ਉਹਨਾਂ ਨੂੰ ਅਰੈਸਟ ਕਰਦਾ, ਬਟ ਸੱਤ ਇਕਵੰਜਾ ਕਰਦਾ, ਜਿਹਦੇ ਤੋਂ ਪੂਰਾ ਨਗਰ ਵੀ ਖੁਸ਼ ਨਹੀਂ ਸੀ। ਸਿਰਫ ਸੱਤ ਇਕਵੰਜਾ ਦੀ ਕਾਰਵਾਈ ਹੁੰਦੀ ਹੈ, ਉਹਨਾਂ ਤੇ ਕੋਈ ਧਮਕੀ ਦੀ ਜਾਂ ਉਹਨਾਂ ਤੇ ਕੋਈ ਉਸ ਸਮੇਂ ਰੇਡ ਕਰਕੇ ਉਹਨਾਂ ਦੀ ਰਿਕਵਰੀ ਨਹੀਂ ਕੀਤੀ ਜਾਂਦੀ।
ਠੀਕ ਹੈ।
ਫਿਰ ਛੱਬੀ ਤਰੀਕ ਨੂੰ ਉਹ ਵੀਡੀਓ ਵਾਇਰਲ ਹੁੰਦੀ ਆ, ਸਤਾਈ ਤਰੀਕ ਨੂੰ ਫਿਰ ਮੈਨੂੰ ਮਾਨ ਸਾਹਿਬ ਦੀ ਕਾਲ ਆਉਂਦੀ ਆ।
ਠੀਕ ਹੈ।
ਪੰਜਾਬ ਦੇ ਮੁੱਖ ਮੰਤਰੀ ਆਪਣੇ ਮਾਨ ਸਾਹਿਬ ਮੈਨੂੰ ਕਾਲ ਕਰਦੇ ਆ ਡਾਇਰੈਕਟ ਵੀਡੀਓ ਦੇਖ ਕੇ, ਕਿਉਂਕਿ ਉਹ ਵਾਚ ਕਰ ਰਹੇ ਆ ਇਸ ਸਮੇਂ ਪੰਜਾਬ ਨੂੰ, ਉਹ ਬਹੁਤ ਸਿੰਸੀਅਰ ਨੇ ਇਸ ਸਮੇਂ ਨਸ਼ੇ ਦੇ ਮੁੱਦੇ ਦੇ ਉੱਤੇ। ਆਪਾਂ ਵੀ ਦੇਖ ਰਹੇ ਹਾਂ, ਕਿਉਂਕਿ ਇਕੱਲੇ ਨਾਰੰਗਵਾਲ ਦੀ ਗੱਲ ਨਹੀਂ, ਹੋਰ ਵੀ ਬਹੁਤ ਜਗ੍ਹਾ ਇਹ ਕਾਰਵਾਈ ਹੋ ਰਹੀ ਆ।
ਉਹਨਾਂ ਨੇ ਫਿਰ ਮੈਨੂੰ ਕਾਲ ਕੀਤੀ। ਕਾਲ ਕਰਕੇ ਉਹਨਾਂ ਨੇ ਕਿਹਾ ਵੀ ਸਰਪੰਚ ਸਾਹਿਬ, ਕੀ ਸਿਚੁਏਸ਼ਨ ਆ, ਕੀ ਇਹ ਹੋਇਆ ਵਾ? ਮੈਂ ਉਹਨਾਂ ਨੂੰ ਸਾਰੀ ਘਟਨਾਕ੍ਰਮ ਦੱਸਿਆ। ਉਹਨਾਂ ਨੇ ਪੁੱਛਿਆ ਕਿ ਇਹਨਾਂ ਤੇ ਪਹਿਲਾਂ ਵੀ ਪਰਚੇ ਆ? ਮੈਂ ਉਹਨਾਂ ਨੂੰ ਪ੍ਰੋਪਰ ਡਿਟੇਲ ਦੇ ਵਿੱਚ ਦੱਸਿਆ ਵੀ ਇਹ ਲੇਡੀ ਦੋ ਮਹੀਨੇ ਪਹਿਲਾਂ ਵੀ ਗ੍ਰਿਫਤਾਰ ਹੋਈ ਆ ਚਿੱਟੇ ਦੇ ਨਸ਼ੇ ਦੇ ਵਿੱਚ।
ਅੱਛਾ। ਠੀਕ ਹੈ।
ਹਾਂਜੀ, ਇੱਕ ਮਹੀਨਾ ਪਹਿਲਾਂ ਇਹ ਜ਼ਮਾਨਤ ਦੇ ਉੱਤੇ ਆਈ ਆ।
ਅੱਛਾ।
ਠੀਕ ਹੈ, ਤੇ ਇਹਨਾਂ ਦੇ ਪਰਿਵਾਰ ਦੇ ਉੱਤੇ ਘੱਟੋ ਘੱਟ ਤਿੰਨ ਤੋਂ ਚਾਰ ਪਰਚੇ ਇਸ ਲੇਡੀ ਦੇ ਉੱਤੇ ਆ, ਤਿੰਨ ਤੋਂ ਚਾਰ ਹੀ ਮੇਰਾ ਖਿਆਲ ਆ, ਦੋ ਤਿੰਨ ਪਰਚੇ ਇਹਨਾਂ ਦੇ ਹਸਬੰਡ ਦੇ ਉੱਤੇ ਆ।
ਹੂੰ। ਸਾਰੇ ਨਸ਼ਾ ਤਸਕਰੀ ਦੇ।
ਬਿਲਕੁਲ ਬਿਲਕੁਲ, ਨਸ਼ਾ ਤਸਕਰੀ ਦੇ। ਇਹਨਾਂ ਦਾ ਇੱਕ ਆਪਣੇ ਜੇਠ ਆ ਜਸਵੀਰ ਸਿੰਘ ਉਰਫ ਲੀਲੂ, ਉਹ ਤੇ ਆਪਣੇ ਡੋਡਿਆਂ ਦਾ ਪਰਚਾ ਵਾ।
ਠੀਕ ਹੈ। ਹੂੰ।
ਇੱਕ ਲੁਧਿਆਣੇ ਦਾ ਰੀਮਾ ਜੈਨ ਕਤਲਕਾਂਡ ਹੋਇਆ ਸੀਗਾ, ਉਹਦੇ ਵਿੱਚ ਉਹ ਉਮਰ ਕੈਦ ਦੀ ਸਜ਼ਾ ਕੱਟ ਰਹੇ ਆ।
ਹੂੰ। ਅੱਛਾ।
ਠੀਕ ਹੈ, ਉਹਨਾਂ ਦਾ ਇੱਕ ਭਤੀਜਾ ਵਾ ਨਿੱਕਾ, ਉਹ ਆਪਣੇ ਪੰਜ ਕੁ ਦਿਨ ਪਹਿਲਾਂ ਮੇਰਾ ਖਿਆਲ ਆ ਪੈਟਰੋਲ ਪੰਪ ਦੀ ਡਕੈਤੀ ਦੇ ਵਿੱਚ ਫੜਿਆ ਗਿਆ, ਉੱਥੇ ਲੁੱਟ ਖੋਹ ਕੀਤੀ ਹੈ ਉਹਨਾਂ ਨੇ।
ਹੂੰ।
ਯਾਨੀ ਕਿ ਟੋਟਲੀ ਪਰਿਵਾਰ ਮੈਂ ਉਹਨਾਂ ਨੂੰ ਦੱਸਿਆ ਕਿ ਇਦਾਂ ਦਾ ਪਰਿਵਾਰ ਆ।
ਹੂੰ।
ਠੀਕ ਹੈ, ਫਿਰ ਸਖਤ ਕਾਰਵਾਈ ਕਰਦੇ ਹੋਏ ਉਹਨਾਂ ਨੇ ਤੁਰੰਤ ਐਸਐਸਪੀ ਸਾਹਿਬ ਨੂੰ ਨਿਰਦੇਸ਼ ਦਿੱਤੇ ਕਿ ਅਗਰ ਮੈਂ ਇਹ ਵੀਡੀਓ ਦੇਖ ਸਕਦਾ ਵਾਂ, ਮੈਂ ਵੀਡੀਓ ਦੇਖ ਸਕ ਦੇਖ ਕੇ ਇੱਕ ਸਰਪੰਚ ਨੂੰ ਕਾਲ ਕਰਕੇ ਉੱਥੇ ਦੀ ਸਿਚੁਏਸ਼ਨ ਪੁੱਛ ਸਕਦਾ ਕਿ ਤੁਸੀਂ ਕੀ ਕਰ ਰਹੇ ਹੋ ਆਪਣੀ ਡਿਊਟੀ।
ਹੂੰ। ਹੂੰ।
ਫਿਰ ਇੱਕਦਮ ਐਸਐਸਪੀ ਸਾਹਿਬ ਨੇ ਐਕਸ਼ਨ ਲੈਂਦੇ ਹੋਏ ਉਸ ਦਿਨ ਰਾਤ ਨੂੰ ਕਾਰਵਾਈ ਹੋਈ।
ਅੱਛਾ, ਇਹ ਬਈ ਜਿਹੜੀ ਪੀਲਾ ਪੰਜਾ ਚੱਲਿਆ ਹਨਾ, ਇੱਕ ਤਾਂ ਕੀ ਉਹਨਾਂ ਕੋਲੋਂ ਰਿਕਵਰੀ ਬਹੁਤ ਜ਼ਿਆਦਾ ਹੋਈ ਸੀ ਜਾਂ ਫਿਰ ਘਰ ਦੇ ਉੱਤੇ ਕਿਉਂ ਜਿਹੜਾ ਇਹ ਪੀਲਾ ਪੰਜਾ ਚੱਲਿਆ, ਇਹ ਸਵਾਲ ਹੈ।
ਹਾਂ, ਰਿਕਵਰੀ ਦੇਖੋ ਉਹਨਾਂ ਤੋਂ ਹੋਈ ਆ। ਰਿਕਵਰੀ ਦਾ ਮੈਨੂੰ ਕੁਆਂਟੀਟੀ ਨਹੀਂ ਪਤਾ ਵੀ ਉਹਨਾਂ ਤੋਂ ਕਿੰਨੀ ਰਿਕਵਰੀ ਹੋਈ ਆ।
ਓਕੇ,
ਉਹਨਾਂ ਦੇ ਉੱਤੇ ਪਹਿਲਾਂ ਵੀ ਕੇਸ ਚੱਲਦੇ ਆ ਐਨਡੀਪੀਐਸ ਐਕਟ ਦੇ, ਉਹਨਾਂ ਦੇ ਉੱਤੇ ਪਹਿਲਾਂ ਵੀ ਕੇਸ ਨੇ।
ਠੀਕ ਹੈ।
ਜਿਵੇਂ ਮੈਂ ਤੁਹਾਨੂੰ ਦੱਸਿਆ, ਦੋ ਮਹੀਨੇ ਪਹਿਲਾਂ ਵੀ ਚਿੱਟੇ ਦੀ ਰਿਕਵਰੀ ਹੋਈ ਸੀ।
ਓਕੇ,
ਹਾਂ, ਜੋ ਪੀਲਾ ਪੰਜਾ ਚੱਲਿਆ ਉਹ ਪ੍ਰਸ਼ਾਸਨ ਦੇ ਅਕੋਰਡਿੰਗ ਜੋ ਬਣਦੀ ਕਾਰਵਾਈ ਸੀ ਉਹਦੇ ਅਕੋਰਡਿੰਗ ਹੀ ਚੱਲਿਆ ਵਾ, ਕਿਉਂਕਿ ਉਹ ਜਿਸ ਜੋ ਪਰਿਵਾਰ ਜਿਸ ਜਗ੍ਹਾ ਦੇ ਵਿੱਚ ਬੈਠਾ ਵਾ ਉਹ ਸਾਡੇ ਪਿੰਡ ਦੀ ਸ਼ਾਮਲਾਟ ਆ, ਸਾਡੇ ਪਿੰਡ ਦੀ ਟੋਭੇ ਦੀ ਜਗ੍ਹਾ ਵਾ।
ਠੀਕ ਹੈ।
ਉਹਨਾਂ ਨੂੰ ਪਹਿਲਾਂ ਅਸੀਂ ਲੈਟਰ ਵਗੈਰਾ ਉਹਦੇ ਉੱਤੇ ਕੱਢ ਚੁੱਕੇ ਆ।
ਠੀਕ ਹੈ। ਹਾਂ।
ਠੀਕ ਹੈ, ਪ੍ਰੋਪਰ ਮਤੇ ਸਾਡੇ ਪੈ ਚੁੱਕੇ ਸੀ ਉਹਦੇ ਉੱਤੇ, ਕਾਫੀ ਵਾਰ ਉਹਨਾਂ ਨੂੰ ਅਸੀਂ ਉਹਦੇ ਉੱਤੇ ਦੱਸ ਚੁੱਕੇ ਸੀ।
ਹੂੰ।
ਪ੍ਰੋਪਰ ਚੌਂਕੀਦਾਰ ਸਾਡਾ ਉਹਨਾਂ ਦੇ ਘਰ ਜਾ ਕੇ ਵੀ ਨਿਰਦੇਸ਼ ਦੇ ਚੁੱਕਿਆ ਸੀਗਾ, ਉਹਦੇ ਅਕੋਰਡਿੰਗ ਉਹ ਬਣਦੀ ਕਾਰਵਾਈ ਹੋਈ ਹੈ।
ਅੱਛਾ, ਕ੍ਰਿਮੀਨਲ ਟਾਈਪ ਹੀ ਬੰਦੇ ਆ ਇਹ ਸਾਰੇ।
ਬਿਲਕੁਲ ਬਿਲਕੁਲ,
ਇਹਦਾ ਪਿੰਡ ਨੂੰ ਬਹੁਤ ਮਤਲਬ ਪਰੇਸ਼ਾਨੀ ਵੀ ਰਹਿੰਦੀ ਹੋਊਗੀ ਤੇ ਅੱਗੇ ਵੀ ਰਹਿਣੀ ਆ ਜੇ ਉਹ ਪਿੰਡ ਦੇ ਵਿੱਚ ਇਸ ਤਰੀਕੇ ਨਾਲ ਰਹਿੰਦੇ ਆ ਜਾਂ ਉਹਨਾਂ ਤੇ ਕਾਰਵਾਈ। ਇਹ ਫਿਰ ਤਾਂ ਇਦਾਂ ਨਹੀਂ ਹੋਊਗਾ ਕਿ ਮਹੀਨਾ ਕੁ ਉਹਨਾਂ ਨੂੰ ਰੱਖ ਕੇ ਫਿਰ ਜ਼ਮਾਨਤ ਤੇ ਛੱਡ ਦਿੱਤਾ ਜਾਊਗਾ, ਕਿਉਂਕਿ ਜੇ ਪਹਿਲਾਂ ਹੀ ਕਾਰਵਾਈ ਢੰਗ ਨਾਲ ਹੋਈ ਹੁੰਦੀ ਤਾਂ ਹੋ ਸਕਦਾ ਉਹਨਾਂ ਦੇ ਹੌਸਲੇ ਇੰਨੇ ਬੁਲੰਦ ਨਾ ਹੁੰਦੇ।
ਬੁਲੰਦ ਨਾ ਹੁੰਦੇ। ਹਾਂ, ਇਹ ਕਹਿ ਸਕਦੇ ਹਾਂ ਆਪਾਂ ਜਦੋਂ ਸਟਾਰਟਿੰਗ ਦੇ ਵਿੱਚ ਇੱਕ ਬੰਦਾ ਜਦੋਂ ਇਸ ਲਾਈਨ ਦੇ ਵਿੱਚ ਜਾਂਦਾ, ਜੇ ਆਪਾਂ ਉਸੇ ਟਾਈਮ ਉਹਨੂੰ ਰੋਕ ਦਿੰਦੇ ਤਾਂ ਸ਼ਾਇਦ ਇੱਥੇ ਤੱਕ ਉਹਨਾਂ ਦੇ ਹੌਸਲੇ ਬੁਲੰਦ ਨਾ ਹੁੰਦੇ।
ਹੂੰ।
ਬਟ ਜੋ ਆਪਾਂ ਕਹਿੰਦੇ ਵੀ ਇੱਕ ਮਹੀਨੇ ਬਾਅਦ, ਹੁਣ ਵੀ ਮੈਨੂੰ ਲੱਗਦਾ ਮਹੀਨੇ ਡੇਢ ਦੋ ਮਹੀਨੇ ਬਾਅਦ ਸ਼ਾਇਦ ਆ ਜਾਣਗੇ ਉਹ, ਕਿਉਂਕਿ ਜਿੰਨੀ ਕੁ ਰਿਕਵਰੀ ਹੁੰਦੀ ਆ ਅਕੋਰਡਿੰਗ ਟੂ ਕਾਨੂੰਨ ਜੋ ਬਣਦਾ ਆਪਣਾ, ਉਹਦੇ ਅਕੋਰਡਿੰਗ ਹੀ ਉਹਨਾਂ ਨੂੰ ਉਸ ਉਦੋਂ ਬਾਅਦ ਬੇਲ ਮਿਲ ਜੇਗੀ।
ਹੂੰ।
ਬਾਕੀ ਦੇਖਦੇ ਹਾਂ ਅੱਗੇ ਜੋ ਸਖਤ ਕਾਰਵਾਈ ਉਹਨਾਂ ਤੇ ਕੀ ਬਣਦੀ ਆ।
ਜੜ ਨਹੀਂ ਬਈ ਫੜੀ ਗਈ ਕਿ ਇਹ ਨਸ਼ਾ ਆਉਂਦਾ ਕਿੱਥੋਂ ਆ, ਕਿਹਦੀ ਸ਼ਹਿ ਤੇ ਆਉਂਦਾ ਹੈ। ਪਿੰਡ ਦੇ ਵਿੱਚ ਤਾਂ ਦੇਖੋ ਕੋਈ ਫੈਕਟਰੀ ਨਹੀਂ ਲੱਗੀ ਹੈਗੀ ਹਨਾ।
ਬਿਲਕੁਲ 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 ਬਿਲਕੁਲ।
ਸਭ ਤੋਂ ਵੱਡਾ ਸਵਾਲ ਤਾਂ ਇਹ ਆ ਕਿ ਆਉਂਦਾ ਕਿੱਥੋਂ ਆ ਤੇ ਕਿਹੜਾ ਬੰਦਾ ਇਹਦੇ ਵਿੱਚ ਇਨਵੋਲਵ ਹੈ, ਇਹਦੇ ਬਾਰੇ ਇਨਵੈਸਟੀਗੇਸ਼ਨ ਨਹੀਂ ਹੋਈ।
ਇਹਦੇ ਬਾਰੇ ਦੇਖੋ, ਪ੍ਰਸ਼ਾਸਨ ਦਾ ਕੰਮ ਹੈ ਜੀ ਇਨਵੈਸਟੀਗੇਸ਼ਨ ਕਰਨਾ।
ਹੂੰ
ਜੋ ਆਪਣੇ ਪਿੰਡ ਦੇ ਵਿੱਚ ਜੋ ਆਪਾਂ ਨੂੰ ਪਤਾ ਲੱਗਦਾ ਜੋ ਜੋ ਪਰਿਵਾਰ ਵੇਚ ਰਹੇ ਆ, ਹਾਂ ਅਸੀਂ ਉਹਨਾਂ ਤੇ ਐਕਸ਼ਨ ਲੈ ਸਕਦੇ ਹਾਂ।
ਹੂੰ
ਪ੍ਰਸ਼ਾਸਨ ਨੂੰ ਅਸੀਂ ਕਹਿ ਸਕਦੇ ਹਾਂ ਵੀ ਉਹਨਾਂ ਨੂੰ ਨਾਮ ਦੇ ਸਕਦੇ ਹਾਂ ਜਾਂ ਜਾਂ ਕਹਿ ਸਕਦੇ ਹਾਂ ਪ੍ਰਸ਼ਾਸਨ ਨੂੰ ਵੀ ਇਹਨਾਂ ਤੋਂ ਤੁਸੀਂ ਰੇਡ ਮਾਰ ਕੇ ਚੈੱਕ ਕਰ ਸਕਦੇ ਹੋ। ਪ੍ਰਸ਼ਾਸਨ ਉਹਨਾਂ ਤੋਂ ਰਿਮਾਂਡ ਦੇ ਉੱਤੇ ਲੈ ਕੇ ਜਾਂ ਜਿੱਦਾਂ ਵੀ ਉਹਨਾਂ ਤੋਂ ਅੱਗੇ ਚੇਨ ਹੈ ਇੱਕ ਪਤਾ ਲੱਗ ਸਕਦੀ ਹੈ ਕਿ ਅੱਗੇ ਤੁਸੀਂ ਕਿੱਥੋਂ ਲੈ ਕੇ ਆਂਦਾ, ਉਹਨਾਂ ਨੂੰ ਅਰੈਸਟ ਕਰਕੇ ਅੱਗੇ ਪਤਾ ਲੱਗ ਸਕਦਾ ਕਿ ਉਹ ਕਿੱਥੋਂ ਲੈ ਕੇ ਆਏ। ਇਹ ਪ੍ਰਸ਼ਾਸਨ ਦਾ ਕੰਮ ਆ।
ਕਹਿਣ ਤੋਂ ਭਾਵ ਜੇ ਆਪਾਂ ਆਪਣੇ ਪਿੰਡ ਦੀ ਨਿਗਾਹ ਰੱਖ ਲਈਏ ਤੇ ਹਰ ਸਰਪੰਚ ਆਪਣੀ ਜ਼ਿੰਮੇਵਾਰੀ ਸਮਝੇ ਇਸ ਚੀਜ਼ ਨੂੰ, ਤੇ ਮੇਰੇ ਖਿਆਲ ਨਾਲ ਇਹ ਇਹ ਜਿਹੜੀ ਚੇਨ ਹੈ ਇਹ ਟੁੱਟ ਸਕਦੀ ਹੈ, ਕੋਈ ਬਾਹਲੀ ਵੱਡੀ ਗੱਲ ਨਹੀਂ ਆ।
ਬਿਲਕੁਲ ਬਿਲਕੁਲ ਟੁੱਟ ਸਕਦੀ ਹੈ, ਟੁੱਟ ਵੱਡੀ ਗੱਲ ਨਹੀਂ, ਵੱਡੀ ਗੱਲ ਨਹੀਂ।
ਔਰ ਪੰਚਾਇਤ ਦਾ ਕਿਹੋ ਜਿਹਾ ਸਹਿਯੋਗ ਰਿਹਾ ਤੁਹਾਨੂੰ ਇਸ ਸਭ ਦੇ ਵਿੱਚ, ਨਗਰ ਦਾ?
ਨਹੀਂ, ਪੰਚਾਇਤ ਦੇ ਨਾਲ ਨਾਲ ਮੈਨੂੰ ਪੂਰੇ ਨਗਰ ਦਾ ਮੇਰੇ ਦਾ ਪੂਰਾ ਫੁੱਲ ਸਹਿਯੋਗ ਹੈ ਜੀ।
ਅੱਛਾ ਜੀ।
ਹਾਂ, ਕਿਉਂਕਿ ਇਕੱਲਾ ਬੰਦਾ ਕੋਈ ਵੀ ਵੱਡਾ ਨਹੀਂ ਹੁੰਦਾ।
ਹੂੰ
ਪਹਿਲਾਂ ਮੈਂ ਅਗਰ ਜਿੱਤ ਵੀ ਪ੍ਰਾਪਤ ਕੀਤੀ ਆ ਪੂਰੇ ਨਗਰ ਦੇ ਸਹਿਯੋਗ ਨਾਲ ਕੀਤੀ ਆ, ਠੀਕ ਹੈ।
ਹੂੰ
ਉਸੇ ਤਰ੍ਹਾਂ ਹੁਣ ਵੀ ਅਗਰ ਅਸੀਂ ਚੌਵੀ ਤਰੀਕ ਨੂੰ ਇਹ ਰਾਤ ਦੀ ਲੜਾਈ ਹੁੰਦੀ ਹੈ ਸਾਡੀ, ਜੋ ਘਟਨਾਕ੍ਰਮ ਵਾਪਰਦਾ ਵਾ ਉਹਨਾਂ ਦੇ ਨਾਲ ਸਾਡੀ ਬਹਿਸਬਾਜ਼ੀ ਹੁੰਦੀ ਆ, ਤਿੱਖੀ ਹੁੰਦੀ ਆ।
ਹੂੰ
ਉਸ ਤੋਂ ਬਾਅਦ ਪੱਚੀ ਤਰੀਕ ਨੂੰ ਅਸੀਂ ਸਵੇਰੇ ਨੌ ਵਜੇ ਇਸੇ ਸੱਥ ਦੇ ਵਿੱਚ ਇਕੱਠ ਰੱਖਦੇ ਆ।
ਹੂੰ
ਉੱਥੇ ਪੂਰਾ ਨਗਰ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਖੜਦਾ ਵਾ, ਸਾਥ ਦਿੰਦਾ ਵਾ ਸਾਡਾ।
ਹੂੰ
ਪੂਰੇ ਨਗਰ ਦੇ ਸਾਡੇ ਇੱਕ ਮਤਾ ਪਾਇਆ ਜਾਂਦਾ, ਉਹਨਾਂ ਵੱਲੋਂ ਸਾਈਨ ਕੀਤੇ ਜਾਂਦੇ ਆ ਕਿ ਹਾਂ ਇਹਨਾਂ ਨਸ਼ਿਆਂ ਵਾਲਿਆਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ ਉੱਦਾਂ ਤਾਂ ਜੇ ਕਿਸੇ ਨੇ ਸੀਟ ਬੈਲਟ ਨਾ ਲਾਈ ਹੋਵੇ ਤਾਂ ਪ੍ਰਸ਼ਾਸਨ ਜਿਹੜਾ ਇਹ ਮਿੰਟ 'ਚ ਚਲਾਨ ਹੱਥ 'ਚ ਫੜਾ ਦਿੰਦਾ, ਪਰ ਇਹ ਨਸ਼ਾ ਬਾਰਡਰ ਦੇ ਨੇੜੇ ਤੋਂ ਜਾਂ ਬਾਰਡਰ ਤੋਂ ਹੀ ਲਾ ਲਓ ਜਾਂ ਕਿਤੋਂ ਵੀ ਲੰਘ ਕੇ ਆ ਰਿਹਾ, ਕੀ ਪ੍ਰਸ਼ਾਸਨ ਨੂੰ ਪਤਾ ਨਹੀਂ ਲੱਗਦਾ?
ਹਾਂ ਨਹੀਂ, ਬਿਲਕੁਲ ਪਤਾ ਤਾਂ ਲੱਗਦਾ ਹੀ ਹੋਏਗਾ। ਦੇਖੋ, ਪ੍ਰਸ਼ਾਸਨ ਨੂੰ ਪਤਾ ਹੀ ਹੁੰਦਾ ਵੀ ਕੌਣ ਕੀ ਕਰ ਰਿਹਾ ਵਾ, ਕਿਉਂਕਿ ਆਪਣਾ ਕੋਈ ਵੀ ਕਹਿ ਦਿੰਦੇ ਆ ਆਪਾਂ ਵੀ ਸੀਆਈਡੀ ਡਿਪਾਰਟਮੈਂਟ ਆ ਜਾਂ ਕੋਈ ਵੀ ਆ, ਪ੍ਰੋਪਰ ਸੀਆਈਡੀ ਤਾਂ ਪੂਰੀ ਹੁੰਦੀ ਆ।
ਹੂੰ
ਬਟ ਹਾਂ ਕਈ ਵਾਰ ਕਹਿ ਸਕਦੇ ਆ ਵੀ ਰਿਕਵਰੀ ਨਹੀਂ ਹੁੰਦੀ ਜਾਂ ਕੁਝ ਵੀ ਕਹਿ ਸਕਦੇ ਆ। ਹਾਂ
ਕੁਝ ਕੁ ਨੁਮਾਇੰਦੇ ਲਾ ਲਓ ਜਾਂ ਕੁਝ ਕੁ ਪ੍ਰਸ਼ਾਸਨਿਕ ਅਧਿਕਾਰੀ ਮਿਲੇ ਹੁੰਦੇ ਨੇ ਇਹੋ ਜਿਹੇ ਤਸਕਰਾਂ ਦੇ ਨਾਲ, ਤੁਹਾਨੂੰ ਲੱਗਦਾ?
ਬਿਲਕੁਲ ਕਹਿ ਸਕਦੇ ਆ ਜੀ, ਕਹਿ ਸਕਦੇ ਆ, ਬਟ ਜਿੰਨਾ ਟਾਈਮ ਆਪਣੇ ਕੋਲ ਕੋਈ ਪ੍ਰੂਫ ਨਹੀਂ ਆਪਾਂ ਡਾਇਰੈਕਟਲੀ ਆਪਾਂ ਕਹਿ ਨਹੀਂ ਕਹਿ ਵੀ ਨਹੀਂ ਸਕਦੇ, ਬਟ ਸੋਚ ਸਕਦੇ ਆ ਹਾਂ ਵੀ ਕਿਤੇ ਨਾ ਕਿਤੇ ਹੋ ਸਕਦਾ ਹੈ, ਕਿਉਂਕਿ ਇੱਕ ਹੱਥ ਨਾਲ ਤਾਂ ਤਾੜੀ ਵੱਜਦੀ ਨਹੀਂ ਜੀ।
ਅੱਛਾ, ਕਹਿ ਵੀ ਨਹੀਂ ਸਕਦੇ। ਹੂੰ ਇਸੇ ਪਰਿਵਾਰ ਨਾਲ ਪਹਿਲੀ ਵਾਰ ਇਹ ਚੀਜ਼ ਹੋਈ ਜਾਂ ਪਹਿਲਾਂ ਵੀ ਕੋਈ ਪਰਿਵਾਰ ਵੇਚਦੇ ਸੀ ਤੇ ਉਹਨਾਂ ਖਿਲਾਫ ਦਰਖਾਸਤਾਂ ਦਿੰਦੇ ਰਹੇ ਹੋ ਤੁਸੀਂ?
ਨਹੀਂ, ਆਪਾਂ ਦਰਖਾਸਤ ਕਿਸੇ ਦੇ ਖਿਲਾਫ ਨਹੀਂ ਦਿੱਤੀ, ਇਹਨਾਂ ਖਿਲਾਫ ਵੀ ਅਸੀਂ ਪਹਿਲਾਂ ਕੋਈ ਦਰਖਾਸਤ ਨਹੀਂ ਦਿੱਤੀ। ਇਹਨਾਂ ਖਿਲਾਫ ਵੀ ਜਦੋਂ ਸਾਡੀ ਬਹਿਸਬਾਜ਼ੀ ਹੁੰਦੀ ਆ ਉਸ ਤੋਂ ਬਾਅਦ ਇਹਨਾਂ ਨੂੰ ਪਹਿਲਾਂ ਪਹਿਲਾਂ ਅਸੀਂ ਸਾਰੇ ਪਰਿਵਾਰਾਂ ਨੂੰ ਪਿਆਰ ਨਾਲ ਸਮਝਾਇਆ ਹੀ ਆ ਲਗਾਤਾਰ।
ਅੱਛਾ।
ਉਸ ਤੋਂ ਬਾਅਦ ਜਦੋਂ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ ਹੈਗਾ, ਕਿਉਂਕਿ ਮੈਂ ਨੌਜਵਾਨ ਮੁੰਡੇ ਜਿਹੜੇ ਮੇਰੇ ਨਾਲ ਕੰਮ ਕਰਦੇ ਆ ਉਹਨਾਂ ਦੀਆਂ ਅਸੀਂ ਡਾਇਰੈਕਟ ਦੁਸ਼ਮਣੀਆਂ ਵੀ ਨਹੀਂ ਪਵਾ ਸਕਦੇ ਇਹਨਾਂ ਦੇ ਨਾਲ, ਕਿਉਂਕਿ ਕਿਸੇ ਨੇ ਬਾਹਰ ਜਾਣਾ, ਕਿਉਂਕਿ ਇਹ ਨਸ਼ੇੜੀ ਆ, ਇਹ ਵੇਚਣ ਵਾਲੇ ਵੀ ਨਸ਼ੇੜੀ ਆ, ਲੈਣ ਵਾਲੇ ਵੀ ਨਸ਼ੇੜੀ ਆ, ਉਹਨਾਂ ਦਾ ਵੀ ਸਾਨੂੰ ਖਿਆਲ ਰੱਖਣਾ ਪੈਂਦਾ ਵਾ।
ਹੂੰ ਹੂੰ ਹੂੰ
ਇਸ ਕਰਕੇ ਅਸੀਂ ਇਹਨਾਂ ਨੂੰ ਪਿਆਰ ਨਾਲ ਸਮਝਾਉਂਦੇ ਸੀ।
ਹੂੰ
ਉਸ ਤੋਂ ਬਾਅਦ ਅਸੀਂ ਆਪਣੇ ਤਰੀਕੇ ਦੇ ਨਾਲ ਠੀਕਰੀ ਪਹਿਰਾ ਲਾ ਕੇ ਡਿਮਾਂਡ ਨੂੰ ਖਤਮ ਕਰਨਾ ਚਾਹੁੰਦੇ ਸੀ ਜੋ ਸਾਡੇ ਪਿੰਡ ਲੈਣ ਆਉਂਦੇ ਆ।
ਹੂੰ
ਅਗਰ ਡਿਮਾਂਡ ਖਤਮ ਹੋਏਗੀ ਹੌਲੀ ਹੌਲੀ ਚੇਨ ਟੁੱਟੇਗੀ। ਇਹ ਅਸੀਂ ਨੌਜਵਾਨਾਂ ਨੂੰ ਸਮਝਾਉਂਦੇ ਸੀਗੇ।
ਹੂੰ
ਉਸੇ ਤਰ੍ਹਾਂ ਹਾਂ ਇਹਨਾਂ ਤੋਂ ਪਹਿਲਾਂ ਵੀ ਕਾਰਵਾਈ ਹੋਈਆਂ ਨੇ। ਜਿਸ ਦਿਨ ਇਹ ਇਹਨਾਂ ਨੂੰ ਅਰੈਸਟ ਕੀਤਾ ਗਿਆ ਸਤਾਈ ਤਰੀਕ ਨੂੰ, ਉਸ ਤੋਂ ਪਹਿਲਾਂ ਵੀ ਮੇਰੇ ਪਿੰਡ ਦਾ ਇੱਕ ਮੁੰਡਾ ਸਵੇਰੇ ਸਾਢੇ ਛੇ ਵਜੇ ਚੱਕਿਆ ਗਿਆ ਵਾ ਨਸ਼ੇ ਦੇ ਵਿੱਚ, ਚਿੱਟੇ ਦੀ ਤਸਕਰੀ ਦੇ ਵਿੱਚ।
ਅੱਛਾ। ਠੀਕਰੀ ਪਹਿਰੇ ਦੇ ਵਿੱਚ ਤੁਸੀਂ ਦਿਨ ਪਰ ਰਾਤ ਪਹਿਰਾ ਲੱਗਦਾ ਆ ਤੇ ਕਿੰਨੇ ਮੈਂਬਰ ਨੇ, ਕੋਈ ਕਮੇਟੀ ਬਣਾਈ ਹੋਈ ਹੈ ਜਾਂ ਕੋਈ?
ਨਹੀਂ, ਉੱਦਾਂ ਕਮੇਟੀ ਸਾਡੀ ਮੇਨ ਦਸ ਪੰਦਰਾਂ ਮੁੰਡੇ ਹੈ, ਬਟ ਠੀਕਰੀ ਪਹਿਰੇ ਦੇ ਵਿੱਚ ਸਾਡੇ ਪੈਂਤੀ ਤੋਂ ਤੀਹ ਪੈਂਤੀ ਮੁੰਡੇ ਹੁੰਦੇ ਆ ਸਾਡੇ ਜਿਹੜੇ ਲਾਉਂਦੇ ਆ।
ਹੂੰ
ਇੱਕ ਉੱਧਰ ਖੜਦੇ ਆ ਸਾਡੇ ਉਸ ਨਾਕੇ ਦੇ ਉੱਤੇ ਪੰਦਰਾਂ ਵੀਹ ਮੁੰਡੇ, ਦਸ ਪੰਦਰਾਂ ਮੁੰਡੇ ਸਾਡੇ ਇਸ ਨਾਕੇ ਤੇ ਖੜਦੇ ਸੀ।
ਅੱਛਾ ਅੱਛਾ, ਠੀਕ ਹੈ। ਅੱਛਾ ਬਈ, ਇਹਨਾਂ ਸਾਰੇ ਨਸ਼ੇ ਨਸ਼ੇ ਦੇ ਮੁੱਦੇ ਨੂੰ ਲੈ ਕੇ ਤੁਸੀਂ ਪਿੰਡ ਦੇ ਵਿੱਚ ਸਭ ਤੋਂ ਬਹੁਤ ਸੋਹਣੀ ਪਹਿਲ ਕੀਤੀ, ਔਰ ਸਭ ਤੋਂ ਵੱਡੀ ਗੱਲ ਕਿ ਜਦੋਂ ਮੁੱਖ ਮੰਤਰੀ ਦੀ ਕਾਲ ਆ ਕੇ ਤੁਹਾਨੂੰ ਹੁੰਗਾਰਾ ਮਿਲ ਜੇ, ਤੁਹਾਡੇ ਕੀਤੇ ਕੰਮ ਦੇ ਉੱਤੇ ਜਿਹੜਾ ਇਹ ਐਕਸ਼ਨ ਹੋ ਜੇ ਬੜੀ ਛੇਤੀ, ਤੇ ਬੰਦੇ ਦੇ ਹੌਸਲੇ ਹੋਰ ਵੀ ਬੁਲੰਦ ਹੋ ਜਾਂਦੇ ਆ।
ਬਿਲਕੁਲ। ਬਿਲਕੁਲ ਬਿਲਕੁਲ ਬੁਲੰਦ ਹੋ ਜਾਂਦੇ ਆ।
ਤੁਸੀਂ ਕਿਹਾ ਕਿ ਸੌ ਡੇਢ ਸੌ ਮੋਟਰਸਾਈਕਲ ਇੱਕ ਦਿਨ 'ਚ ਹੀ ਆਉਂਦਾ ਸੀ, ਕੀ ਇਹ ਗੱਲ ਸੱਚ ਹੈ?
ਆਉਂਦਾ ਸੀ, ਬਿਲਕੁਲ ਸੱਚ ਹੈ ਜੀ। ਸਾਡੇ ਕੋਲ ਔਨ ਰਿਕਾਰਡ ਦੀਆਂ ਵੀਡੀਓ ਨੇ, ਅਸੀਂ ਇਹਦੀ ਪ੍ਰੋਪਰ ਵੀਡੀਓ, ਕਿਉਂਕਿ ਪਹਿਲਾਂ ਅਸੀਂ ਵੀਡੀਓਗ੍ਰਾਫੀ ਨਹੀਂ ਸੀ ਕਰਦੇ।
ਅੱਛਾ, ਵੀਡੀਓਜ਼। ਅੱਛਾ।
ਜਦੋਂ ਐਡਾ ਵੱਡਾ ਇਹਨਾਂ ਨੇ ਸਾਨੂੰ ਡਾਇਰੈਕਟ ਧਮਕੀਆਂ ਦੇਤੀਆਂ, ਸਾਨੂੰ ਇਹ ਸੀ ਘੱਟੋ ਘੱਟ ਪ੍ਰਸ਼ਾਸਨ ਨੂੰ ਦੇਣ ਦੇ ਲਈ ਸਾਡੇ ਕੋਲੇ ਸਬੂਤ ਹੋਵੇ।
ਹੂੰ
ਅਸੀਂ ਪ੍ਰਸ਼ਾਸਨ ਨੂੰ ਦੇਣ ਦੇ ਲਈ ਸਬੂਤ ਇਕੱਠਾ ਕਰਨ ਲੱਗ ਗਏ ਕਿ ਹਾਂ, ਅਸੀਂ ਝੂਠ ਨਹੀਂ ਬੋਲ ਰਹੇ ਕਿ ਇਹਨਾਂ ਕੋਲੇ ਨਸ਼ਾ ਲੈਣ ਕੋਈ ਆਉਂਦਾ ਵਾ ਵੀ ਜਾਂ ਇਹ ਨਸ਼ੇ ਦੀ ਤਸਕਰੀ ਕਰਦੇ ਆ, ਵੀ ਉਹ ਵੀਡੀਓ ਘੱਟੋ ਘੱਟ ਸਾਡੇ ਕੋਲ ਹੋਵੇ ਵੀ ਆਹ ਸੌ ਡੇਢ ਸੌ ਬੰਦੇ ਦੀ ਵੀਡੀਓ ਹੈਗੀ ਆ ਸਾਡੇ ਕੋਲੇ, ਵੀ ਹਾਂ ਇਹਨਾਂ ਇਹਨਾਂ ਉਹ ਨਾਮ ਲੈ ਰਿਹਾ ਡਾਇਰੈਕਟ ਵੀ ਮੈਂ ਆਹ ਨਸ਼ਾ ਲੈਣਾ ਆ, ਇਸੇ ਪਰਿਵਾਰ ਚ ਆਇਆ ਨਸ਼ਾ ਲੈਣ, ਉਹ ਡਾਇਰੈਕਟ ਨਾਮ ਲੈ ਰਹੇ।
ਹੂੰ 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 ਅੱਛਾ, ਉਹ ਵੀਡੀਓ ਹੈ ਤੁਹਾਡੇ ਕੋਲ?
ਵੀਡੀਓ ਹੈ, ਅਸੀਂ ਕਾਫੀ ਚੈਨਲਾਂ ਤੇ ਉਹ ਚੱਲੀ ਵੀ ਹੈ ਵੀਡੀਓ ਸਾਡੀ, ਤੇ ਉਹਦੇ ਵਿੱਚ ਅਸੀਂ ਉਹਦੀ ਪੈਨ ਡਰਾਈਵ ਪ੍ਰੋਪਰ ਬਣਾ ਕੇ ਜੋਧਾਂ ਥਾਣੇ 'ਚ ਐਸ ਐਚ ਓ ਦਵਿੰਦਰ ਸਿੰਘ ਨੂੰ ਵੀ ਜਮ੍ਹਾਂ ਕਰਵਾ ਚੁੱਕੇ ਹਾਂ।
ਠੀਕ ਹੈ ਜੀ। ਅੱਛਾ ਜੀ, ਅੱਗੇ ਕੀ ਕੀ ਕੰਮ ਕਰਨ ਦੇ ਸੁਪਨੇ ਦੇਖ ਰਹੇ ਹੋ? ਕਿਉਂਕਿ ਨਸ਼ੇ ਨੂੰ ਜੇ ਗੱਲ ਕਰੀਏ ਤਾਂ ਤੁਹਾਡਾ ਨਾਮ ਪਹਿਲ ਤੇ ਲਿਆ ਜਾਂਦਾ ਹੈ ਕਿ ਵੀ ਇਸ ਤਰੀਕੇ ਨਾਲ ਹੀ ਕੰਮ ਕਰਨਾ ਪਊਗਾ।
ਬਿਲਕੁਲ ਬਿਲਕੁਲ ਜੀ।
ਤੇ ਪਿੰਡ ਦੇ ਵਿੱਚ ਕਿੰਨੀਆਂ ਕੁ ਮੌਤਾਂ ਨਸ਼ੇ ਨਾਲ ਹੋਈਆਂ ਸੀ
ਨਸ਼ੇ ਨਾਲ ਕਾਫੀ ਦੇਖੋ ਦੋ ਤਿੰਨ ਮੌਤਾਂ ਹੋ ਚੁੱਕੀਆਂ ਨੇ ਜਿਹਦੇ ਨਹੀਂ, ਪਹਿਲਾਂ ਦੀਆਂ ਮੌਤਾਂ ਨੇ ਉਹ।
ਤੁਹਾਡੇ ਸਰਪੰਚ ਬਣਨ ਤੋਂ ਬਾਅਦ ਜਾਂ ਪਹਿਲਾਂ ਦੀਆਂ?
ਇੱਕ ਮੌਤ ਸਾਡੇ ਪਿੰਡ ਦੋ ਹਜ਼ਾਰ ਮੇਰਾ ਖਿਆਲ ਆ ਸਤਾਰਾਂ ਅਠਾਰਾਂ ਦੇ ਸੋਲਾਂ ਸਤਾਰਾਂ ਦੇ ਕਰੀਬ ਹੋਈ ਸੀ।
ਅੱਛਾ।
ਮੇਰੇ ਤੋਂ ਮੁੰਡਾ ਸਾਲ ਸਾਲ ਕੁ ਛੋਟੀ ਉਮਰ ਦਾ ਸੀ ਮੁੰਡਾ, ਯਾਰ ਦੋਸਤੀ ਸੀ ਸਾਡਾ, ਅਮਨ ਮੁੰਡੇ ਦਾ ਨਾਮ ਸੀ, ਬਹੁਤ ਸੁਨੱਖਾ ਸੀ ਭਰਾ ਸਾਡਾ, ਕਿ ਉਹਦੀ ਚਿੱਟੇ ਦੇ ਨਾਲ ਮੌਤ ਹੋਈ ਸੀ।
ਅੱਛਾ।
ਬਟ ਕਹਿ ਸਕਦੇ ਆ ਇਹ ਜੋ ਕੰਮ ਕਾਰਵਾਈ ਹੋਈ ਆ, ਉਹ ਮੌਤ ਸਾਨੂੰ ਵੀਹ ਕੁ ਦਿਨ ਪਹਿਲਾਂ ਵੀ ਯਾਦ ਆਈ ਉਹ ਮੌਤ, ਕਿਉਂਕਿ ਵੀਹ ਦਿਨ ਪਹਿਲਾਂ ਉਸ ਮੁੰਡੇ ਦੀ ਜੋ ਅਮਨ ਸੀ ਉਹਦੀ ਵੱਡੀ ਭੈਣ ਦਾ ਵਿਆਹ ਸੀ।
ਅੱਛਾ। ਅੱਛਾ।
ਜਦੋਂ ਅਸੀਂ ਉੱਥੇ ਗਏ ਸੀ, ਮੈਂ ਆਪਣੀ ਮਾਤਾ ਜੀ ਦੇ ਨਾਲ ਗਿਆ ਸੀ ਉਹਨਾਂ ਦੇ ਪਰਿਵਾਰ ਨੂੰ ਮਿਲਣ, ਤੇ ਉਸ ਸਮੇਂ ਜੋ ਸਾਡੀ ਆਂਟੀ ਆ ਉਹ ਅੱਖਾਂ ਭਰ ਆਈ ਸੀ।
ਹੂੰ
ਉਹ ਸਾਨੂੰ ਪਰੇ ਲਿਜਾ ਕੇ ਅਮਨ ਦੀਆਂ ਪੁਰਾਣੀਆਂ ਫੋਟੋਆਂ, ਪੁਰਾਣੀਆਂ ਲੈਟਰਾਂ ਉਹ ਦਿਖਾਉਣ ਲੱਗ ਗਈ ਸਾਨੂੰ।
ਹੂੰ ਹੂੰ
ਉਸ ਸਮੇਂ ਮੇਰੇ ਮਨ ਨੂੰ ਬਹੁਤ ਸੱਟ ਲੱਗੀ ਸੀ, ਕਿਉਂਕਿ ਸਾਡੀ ਭੈਣ ਜਦੋਂ ਪਾਠ ਉਹਨਾਂ ਨੇ ਘਰੇ ਕਰਵਾਇਆ ਸੀ, ਕਦੇ ਵੀ ਪਾਠ ਹੁੰਦਾ ਗੁਰੂ ਮਹਾਰਾਜ ਦੀ ਜੋ ਸਵਾਰੀ ਲੈ ਕੇ ਆਉਂਦੇ ਆਪਾਂ, ਪਰਿਵਾਰ ਦਾ ਆਪਣਾ ਬੱਚਾ ਲੈ ਕੇ ਆਉਂਦਾ ਜਾਂ ਉਹ ਭੈਣ ਸਾਡੀ ਸਿਰ ਤੇ ਲੈ ਕੇ ਆਈ ਸੀ।
ਹੂੰ
ਜਦੋਂ ਆਂਟੀ ਸਾਡੇ ਨਾਲ ਬੋਲ ਰਹੀ ਸੀ ਕਿ ਹਾਂ ਮੇਰੀ ਬੇਟੀ ਲੈ ਤਾਂ ਆਈ ਮਹਾਰਾਜ ਦੀ ਸਵਾਰੀ ਅੱਜ ਵੀ, ਬਟ ਸਾਨੂੰ ਯਾਦ ਆ ਰਹੀ ਸੀ ਜੇਕਰ ਅੱਜ ਅਮਨ ਜੋਧਾ ਹੁੰਦਾ ਤਾਂ ਅਮਨ ਲੈ ਕੇ ਆਉਂਦਾ।
ਅੱਛਾ। ਹੂੰ ਅਮਨ ਹੁੰਦਾ। ਹੂੰ ਹੂੰ
ਉਸ ਸਮੇਂ ਸਾਡੇ ਦਿਲ ਨੂੰ ਬਹੁਤ ਦੁੱਖ ਹੋਇਆ ਸੀਗਾ। ਉਸ ਸਮੇਂ ਸਾਡੀ ਇਹ ਕਹਿ ਸਕਦੇ ਹਾਂ ਵੀ ਇੱਕ ਵਿਧੀ ਬਣਦੀ ਹੁੰਦੀ ਹੈ ਮਹਾਰਾਜ ਵੱਲੋਂ, ਸਾਡੀ ਇਹ ਕੰਪੇਨ ਹੋਰ ਜ਼ਿਆਦਾ ਤੇਜ਼ ਹੋ ਗਈ।
ਹੂੰ ਅੱਛਾ, ਜਦੋਂ ਨਾਲ ਦੇ ਭਾਈ ਜਾਂ ਨਾਲ ਖੇਡਦੇ ਬੰਦੇ ਨੂੰ ਤੁਸੀਂ ਇਸ ਚੀਜ਼ ਦੇ ਵਿੱਚੋਂ ਲੰਘਦੇ ਦੇਖਿਆ, ਫਿਰ ਜਾਨੋਂ ਰੁਖਸਤ ਹੋਇਆ, ਤਾਂ ਮਨ ਨੂੰ ਠੇਸ ਪਹੁੰਚੀ ਸੀ। ਇਸ ਕਰਕੇ ਤੁਸੀਂ ਸ਼ੁਰੂ ਤੋਂ ਹੀ ਇਹ ਚੀਜ਼ ਵੱਲ ਸੀ ਕਿ ਮੈਂ ਨਸ਼ਾ ਤਾਂ ਖਤਮ ਕਰਨਾ ਹੀ ਕਰਨਾ।
ਬਿਲਕੁਲ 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 ਜੀ, ਉਸੇ ਕਰਕੇ ਹੁੰਦਾ ਮਨ ਨੂੰ ਦੁੱਖ ਲੱਗਦਾ ਜਦੋਂ ਨਾਲ ਦੇ ਸਾਥੀ ਚਲੇ ਜਾਂਦੇ ਆ।
ਹੂੰ ਬਈ ਇਹਦੇ ਵਿੱਚ ਰੁਝਾਨ ਦੇਖੋ, ਜਿਵੇਂ ਜੇ ਕਿਸੇ ਨਸ਼ਾ ਤਸਕਰ ਦੀ ਕਦੇ ਅਸੀਂ ਇੰਟਰਵਿਊ ਕਰਗੇ ਤੇ ਉਹ ਅਕਸਰ ਕਹਿ ਦਿੰਦੇ ਆ ਕਿ ਦੇਖੋ ਜੀ, ਅਸੀਂ ਕਿਹੜਾ ਫੜ ਫੜ ਲਾਉਨੇ ਆ।
ਹਾਂ,
ਇਹ ਆਮ ਜਿਹਾ ਜਵਾਬ ਹੁੰਦਾ ਹੈ, ਹਾਲਾਂਕਿ ਵੀ ਇਹ ਕੋਈ ਸੁਚੱਜਾ ਜਵਾਬ ਤੇ ਨਹੀਂ ਆ।
ਆਮ ਜਿਹਾ ਜਵਾਬ। ਬਿਲਕੁਲ ਬਿਲਕੁਲ।
ਪਰ ਤੁਹਾਨੂੰ ਕੀ ਲੱਗਦਾ ਹੈ ਕਿ ਬੱਚੇ ਨੂੰ ਆਪਾਂ ਆਪਣੇ ਪਰਿਵਾਰ ਦੇ ਤੌਰ ਤੇ ਉਹਨੂੰ ਕਿਵੇਂ ਰੋਕ ਸਕਦੇ ਹਾਂ, ਜਾਂ ਕੀ ਉਹਦੀ ਨਿਗਾਹ ਰੱਖਣੀ ਚਾਹੀਦੀ ਹੈ, ਸੰਗਤ ਦੀ ਨਿਗਾਹ ਰੱਖਣੀ ਪੈਂਦੀ ਹੈ, ਜਾਂ ਇੰਟਰਸਟ ਕਿਵੇਂ ਪੈਂਦਾ ਇਹਨਾਂ ਚੀਜ਼ਾਂ ਵੱਲ, ਇਹ ਜਾਂ ਕੋਈ ਡਿਪਰੈਸ਼ਨ ਹੁੰਦਾ ਆ?
ਨਹੀਂ, ਡਿਪਰੈਸ਼ਨ ਨਹੀਂ ਹੁੰਦਾ। ਇਹ ਜਦੋਂ ਆਪਣਾ ਇੱਕ ਚੜ੍ਹਦੀ ਜਵਾਨੀ ਕਹਿ ਸਕਦੇ ਹਾਂ ਆਪਾਂ ਵੀ ਪਲੱਸ ਟੂ ਦੇ ਨੇੜੇ ਤੇੜੇ ਬੱਚਾ ਹੁੰਦਾ ਵਾ ਜਦੋਂ ਵੀ, ਉਸ ਟਾਈਮ ਉਹ ਕਈ ਵਾਰ ਤਾਂ ਇੱਕ ਦੂਜੇ ਨੂੰ ਦੇਖੋ ਦੇਖ ਸ਼ੌਂਕ ਨਾਲ ਛੋਟੇ ਸਸਤੇ ਨਸ਼ੇ ਤੋਂ ਪਹਿਲਾਂ ਸਟਾਰਟਿੰਗ ਹੁੰਦੀ ਆ।
ਹੂੰ ਹੂੰ
ਜਦੋਂ ਛੋਟੇ ਛੋਟੇ ਨਸ਼ੇ ਤੋਂ ਇੱਕ ਵੱਡੀ ਡੋਜ਼ ਤੱਕ ਚਲਿਆ ਜਾਂਦਾ, ਫਿਰ ਕਈ ਵਾਰ ਆਪਾਂ ਪਰਦਾ ਖੋਲ੍ਹਦੇ ਹਾਂ ਕਿ ਸਾਡਾ ਬੱਚਾ ਨਸ਼ੇ ਕਰਨ ਲੱਗ ਗਿਆ।
ਹੂੰ
ਉਹਨਾਂ ਮਾਂ-ਬਾਪ ਨੂੰ ਵੀ ਮੈਂ ਅਪੀਲ ਕਰੂੰਗਾ ਕਿ ਜੇਕਰ ਬੱਚਾ ਗਲਤ ਸੰਗਤ ਦੇ ਵਿੱਚ ਪੈ ਗਿਆ, ਉਹ ਉਹਦੀ ਗਲਤੀ ਆ, ਕੋਈ ਗੁਨਾਹ ਨਹੀਂ ਹੈ, ਕਿਉਂਕਿ ਉਹਨੇ ਗਲਤੀ ਕੀਤੀ ਹੈ ਸਿਰਫ।
ਹੂੰ
ਆਪਾਂ ਉਹ ਚੀਜ਼ ਤੇ ਪਰਦਾ ਨਾ ਪਾਈਏ, ਸ਼ਰਮ ਨਾ ਕਰੀਏ ਕਿ ਸਾਡਾ ਬੱਚਾ ਨਸ਼ੇ ਕਰਨ ਲੱਗ ਗਿਆ।
ਹੂੰ
ਆਪਾਂ ਉਹ ਚੀਜ਼ ਨੂੰ ਅੱਗੇ ਰੱਖ ਕੇ ਉਹਦਾ ਅੱਜ ਇਲਾਜ ਕਰਵਾਈਏ, ਉਹਨੂੰ ਆਪਾਂ ਉਹ ਚੋਂ ਕੱਢਣ ਦੀ ਕੋਸ਼ਿਸ਼ ਕਰੀਏ, ਉਹਨੂੰ ਕਿਤਾਬਾਂ ਦੇ ਨਾਲ ਜੋੜੀਏ, ਉਹਨੂੰ ਚੰਗੀ ਸੰਗਤ ਨਾਲ ਜੋੜੀਏ, ਜਾਂ ਉਹਨੂੰ ਪਿਆਰ ਨਾਲ ਸਮਝਾਈਏ, ਜਾਂ ਉੱਥੋਂ ਕੱਢ ਕੇ ਉਹਨੂੰ ਗਰਾਊਂਡਾਂ ਦੇ ਵੱਲ ਜੋੜੀਏ, ਉਹਨਾਂ ਦੇ ਦਿਮਾਗ ਨੂੰ ਬਿਜ਼ੀ ਕਰੀਏ ਥੋੜ੍ਹਾ ਆਪਾਂ ਉਹ, ਤਾਂ ਕਿ ਉਹ ਸੰਗਤ ਚੋਂ ਬਾਹਰ ਆ ਸਕੇ।
ਹੂੰ ਹੂੰ ਹੂੰ
ਉਹਨੂੰ ਆਪਾਂ ਇੱਕ ਨਫ਼ਰਤ ਦੀ ਨਿਗਾਹ ਨਾਲ ਨਾ ਦੇਖੀਏ।
ਹੂੰ
ਜਦੋਂ ਆਪਾਂ ਨਫ਼ਰਤ ਦੀ ਨਿਗਾਹ ਦੇ ਨਾਲ ਉਸ ਨੂੰ ਦੇਖਦੇ ਹਾਂ ਤਾਂ ਉਸ ਦੇ ਮਨ ਨੂੰ ਜ਼ਿਆਦਾ ਠੇਸ ਪਹੁੰਚਦੀ ਆ ਕਿ ਹਾਂ, ਮੇਰੇ ਤੋਂ ਗਲਤੀ ਜ਼ਰੂਰ ਹੋ ਗਈ, ਮੈਂ ਕੋਈ ਗੁਨਾਹ ਨਹੀਂ ਕੀਤਾ।
ਹੂੰ ਹੂੰ
ਉਹਦੇ ਮਨ ਨੂੰ ਠੇਸ ਪਹੁੰਚਦੀ ਆ, ਉਹਦਾ ਡਰ ਚੱਕਿਆ ਜਾਂਦਾ।
ਹੂੰ
ਉਹ ਕਹਿੰਦਾ ਵੀ ਹੁਣ ਮੈਨੂੰ ਤਾਂ ਸਾਰੇ ਨਫ਼ਰਤ ਕਰਦੇ ਹੀ ਕਰਦੇ ਆ, ਉਹ ਹੋਰ ਜ਼ਿਆਦਾ ਉਸ ਚੀਜ਼ ਦੇ ਵਿੱਚ ਚਲਿਆ ਜਾਂਦਾ। ਸੋ ਆਪਾਂ ਨੂੰ ਕੱਢਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਉਹਨਾਂ ਨੂੰ।
ਹੂੰ ਇਹਦੇ ਵਾਸਤੇ ਕੋਈ ਤੁਸੀਂ ਕੰਪੇਨ ਵਗੈਰਾ ਵੀ ਕਰਦੇ ਹੋ ਕੋਈ, ਜਿਵੇਂ ਕਹਿ ਸਕਦੇ ਕਿ ਸੈਮੀਨਾਰ ਲਾਉਣੇ, ਬੱਚਿਆਂ ਨੂੰ ਸਮਝਾਉਣਾ, ਇਹਦੇ ਪ੍ਰਤੀ ਮੋਟੀਵੇਟ ਕਰਨਾ ਕਿ ਆਪਾਂ ਖੇਡਾਂ ਵੱਲ ਹੋਣਾ ਹੈ ਜਾਂ ਪੜ੍ਹਾਈ ਵੱਲ ਹੋਣਾ ਹੈ, ਤੇ ਇਹਨਾਂ ਚੀਜ਼ ਇਹੋ ਜਿਹਾ ਕੁਝ ਵੀ ਕੁਝ ਕਰੋਗੇ ਅੱਗੇ ਜਾਂ ਕਰ ਰਹੇ ਹੋ?
ਨਹੀਂ, ਬਿਲਕੁਲ ਕਰਾਂਗੇ ਜੀ। ਸਾਡੀ ਜੋ ਇਲੈਕਸ਼ਨ ਵੀ ਹੋਈ ਸੀ, ਉਹਦੇ ਵਿੱਚ ਅਸੀਂ ਬੱਚਿਆਂ ਨੂੰ ਗਰਾਊਂਡਾਂ ਦੇ ਨਾਲ ਜੋੜਨ ਦਾ ਮਕਸਦ ਹੀ ਪਹਿਲਾਂ ਤੋਰਿਆ ਸੀਗਾ, ਨਾਲ ਨਸ਼ਿਆਂ ਦੇ ਨਾਲ ਨਾਲ।
ਹੂੰ
ਜਦੋਂ ਅਸੀਂ ਇਲੈਕਸ਼ਨ ਜਿੱਤੀ ਆ, ਉਹਦੇ ਵਿੱਚ ਹੁਣ ਤੱਕ ਅਸੀਂ ਸਾਡੀ ਪ੍ਰੋਪਰ, ਜਦੋਂ ਮੈਂ ਪਹਿਲੇ ਦਿਨ ਗਰਾਊਂਡ ਦੇ ਵਿੱਚ ਗਿਆ ਸੀਗਾ, ਉਹ ਗਰਾਊਂਡ ਦੇ ਵਿੱਚ ਪੱਚੀ ਤੋਂ ਤੀਹ ਲੱਖ ਰੁਪਏ ਪਹਿਲਾਂ ਲੱਗ ਚੁੱਕਿਆ।
ਹੂੰ
ਬਟ ਜੇਕਰ ਤੁਸੀਂ ਗਰਾਊਂਡ ਦੇ ਵਿੱਚ ਜਾਂਦੇ ਤਾਂ ਉੱਥੇ ਮੇਰਾ ਖਿਆਲ ਆ ਕਿਸੇ ਨੂੰ ਡੰਗਰਾਂ ਦਾ ਜਿਵੇਂ ਬਾੜਾ ਹੁੰਦਾ ਇਦਾਂ ਲੱਗਦਾ ਸੀ, ਇੱਕ ਫੰਡ ਜਿਵੇਂ ਖੰਡਰ ਜ਼ਮੀਨ ਹੁੰਦੀ ਆ, ਉਹਦੇ ਏਡੀ ਏਡੀ ਬੂਟੀ ਹੋ ਚੁੱਕੀ।
ਜੀ।
ਸਭ ਤੋਂ ਪਹਿਲੇ ਦਿਨ ਅਸੀਂ ਉਸ ਦੀ ਸਫਾਈ ਕਰਵਾਈ ਸੀ। ਸਭ ਤੋਂ ਪਹਿਲਾਂ ਅਸੀਂ ਗਰਾਊਂਡ ਤੇ ਧਿਆਨ ਦੇ ਰਹੇ ਹਾਂ। ਹੁਣ ਓਪਨ ਜਿੰਮ ਵੀ ਸਟਾਰਟ ਕਰਵਾਇਆ ਅਸੀਂ ਉੱਥੇ।
ਹੂੰ
ਅੱਗੇ ਅਸੀਂ ਬੱਚਿਆਂ ਨੂੰ ਆਪਣੀ ਗਰਾਊਂਡ ਦੇ ਨਾਲ ਹੀ ਜੋੜਾਂਗੇ। ਉਹਨਾਂ ਦੇ ਕੰਪੀਟੀਸ਼ਨ, ਜਿਵੇਂ ਆਪਾਂ ਕਹਿ ਸਕਦੇ ਹਾਂ ਨੇੜਲੇ ਪਿੰਡਾਂ ਦੇ ਨਾਲ ਉਹਨਾਂ ਦੇ ਛੋਟੇ-ਛੋਟੇ ਕੰਪੀਟੀਸ਼ਨ ਕਰਵਾਵਾਂਗੇ।
ਹੂੰ
ਜਿਵੇਂ ਅਸੀਂ ਇੱਥੇ ਬੱਚਿਆਂ ਦਾ ਪਹਿਲਾਂ ਮੈਂ ਅਸੀਂ ਕੁਇਜ਼ ਕੰਪੀਟੀਸ਼ਨ ਵੀ ਕਰਵਾ ਚੁੱਕੇ ਹਾਂ ਇਸੇ ਸੱਥ ਦੇ ਵਿੱਚ, ਇੱਕ ਡਰਾਇੰਗ ਕੰਪੀਟੀਸ਼ਨ ਕਰਵਾ ਚੁੱਕੇ ਹਾਂ ਅਸੀਂ ਬੱਚਿਆਂ ਦਾ, ਠੀਕ ਹੈ। ਮੈਡੀਕਲ ਕੈਂਪ ਅਸੀਂ ਇੱਕ ਦੋ ਲਗਵਾ ਚੁੱਕੇ ਹਾਂ, ਜਿੱਥੇ ਅਸੀਂ ਅਵੇਅਰ ਕਰ ਚੁੱਕੇ ਹਾਂ ਵੀ ਆਪਾਂ ਨਸ਼ਿਆਂ ਦੇ ਵਿੱਚ ਨਾ ਲੱਗੀਏ, ਜਾਂ ਆਪਾਂ ਜਿਵੇਂ ਅੱਜ ਕੱਲ੍ਹ ਸ਼ੂਗਰ ਵਗੈਰਾ ਦੀ, ਕੈਂਸਰ ਦੀ ਬਿਮਾਰੀ ਫੈਲਦੀ ਆ, ਉਹਦੇ ਤੇ ਅਸੀਂ ਲੇਡੀਜ਼ ਨੂੰ ਅਵੇਅਰ ਕਰ ਚੁੱਕੇ ਹਾਂ।
ਹੂੰ ਹੂੰ ਹੂੰ
ਇਦਾਂ ਦੀ ਕੰਪੇਨਿੰਗ ਸਾਡੀ ਨਾਲ ਨਾਲ ਚੱਲਦੀ ਰਹਿੰਦੀ ਆ।
ਹੂੰ ਪਿੰਡ ਦੇ ਵਿੱਚ ਕਿੰਨੀ ਵੋਟ ਆ ਬਈ? ਟੋਟਲ ਕਿੰਨੀ ਵੋਟ ਹੈ ਤੁਹਾਡੇ ਪਿੰਡ ਦੀ?
ਨੀਅਰ ਅਬਾਊਟ ਦੋ ਹਜ਼ਾਰ ਵੋਟ ਸਾਡੇ ਪਿੰਡ ਦੇ ਵਿੱਚ ਹੈ ਜੀ, ਦੋ ਹਜ਼ਾਰ ਬਾਈ ਸੌ ਵੋਟ ਹੈ।
ਦੋ ਕੁ ਹਜ਼ਾਰ ਹੈ। ਅੱਛਾ ਜੀ, ਜੇ ਜਿਵੇਂ ਇੱਥੇ ਪ੍ਰਸ਼ਾਸਨ ਨੇ ਕੰਮ ਕੀਤਾ ਹੈ, ਪਰ ਜੇ ਫਿਰ ਜਿਵੇਂ ਮੈਂ ਪਹਿਲਾਂ ਵੀ ਸਵਾਲ ਕੀਤਾ ਵੀ ਜੇ ਉਹ ਫਿਰ ਢਿੱਲ ਵਰਤ ਕੇ ਇਹਨਾਂ ਨੂੰ ਛੱਡ ਦੂਗਾ ਤੇ ਪਿੰਡ ਵੱਲੋਂ ਫਿਰ ਅਗਲੀ ਕੀ ਕਾਰਵਾਈ ਹੋਊਗੀ? ਕਿਉਂਕਿ ਇੱਕ ਵਾਰ ਤੁਸੀਂ ਆਪਣਾ ਪਿੰਡ ਤਾਂ ਤੁਸੀਂ ਬਚਾਉਣਾ ਹੀ ਹੈ। ਇੱਕ ਵਾਰ ਤੁਸੀਂ ਪ੍ਰਸ਼ਾਸਨ ਤੇ ਭਰੋਸਾ ਕਰਕੇ ਉਹਨਾਂ ਨੂੰ ਬੰਦੇ ਫੜਾਤੇ, ਠੀਕ ਹੈ, ਉਹਨਾਂ ਨੇ ਵੀ ਬਹੁਤ ਸੁਚੱਜੀ ਕਾਰਵਾਈ ਹੈ ਜਿਹੜੀ ਉਹ ਕੀਤੀ ਹੈ, ਹਨਾ, ਬਿਲਕੁਲ ਵਧੀਆ ਕੀਤੀ ਆ।
ਬਿਲਕੁਲ ਜੀ, ਕਾਰਵਾਈ ਕੀਤੀ ਹੈ, ਕੀਤੀ ਹੈ ਜੀ,
ਹੋਰ ਵੀ ਕਈ ਪਰਿਵਾਰ ਹੋਣਗੇ ਜਿਹੜਾ ਨਸ਼ਾ ਤਸਕਰੀ ਦਾ ਕੰਮ ਕਰਦੇ ਹੋਣਗੇ, ਤਾਂ ਕੀ ਵਾਰਨਿੰਗ ਦੇਣੀ ਚਾਹੋਗੇ ਕਿ ਜਿਵੇਂ ਕਹਿੰਦੇ ਹੁੰਦੇ ਆ ਕਿ ਜਿਹੜਾ ਕੋਈ ਪਿੰਡ ਦਾ ਬੰਦਾ ਪਿੰਡ ਦਾ ਨੁਕਸਾਨ ਕਰਦਾ ਹੋਵੇ, ਕਈ ਵਾਰੀ ਉਹਦਾ ਭਾਂਡਾ ਛੇਕ ਦਿੰਦੇ ਆ, ਹਨਾ, ਜਾਂ ਉਹਨੂੰ ਪਿੰਡ ਚੋਂ ਉਹਦੀ ਵੋਟ ਕੱਟ ਦਿੱਤੀ ਜਾਂਦੀ ਹੈ, ਇਹੋ ਇਹੋ ਜਿਹੀ ਵੀ ਕੁਝ ਪਲੈਨਿੰਗ ਹੋਊਗੀ ਤੁਹਾਡੀ ਅੱਗੇ?
ਬਿਲਕੁਲ ਬਿਲਕੁਲ ਛੇਕ ਦਿੰਦੇ, ਹਾਂ ਜੀ, ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਪਲੈਨਿੰਗ ਸਾਡੀ ਇਹਦੇ ਉੱਤੇ ਅਸੀਂ ਪਹਿਲਾਂ ਹੀ ਕੰਮ ਕਰ ਚੁੱਕੇ ਹਾਂ। ਹੁਣ ਅਸੀਂ ਸਾਰਿਆਂ ਨੂੰ ਵਾਰਨਿੰਗ ਪਹਿਲਾਂ ਦੇ ਵੀ ਚੁੱਕੇ ਹਾਂ।
ਅੱਛਾ,
ਹਾਂ, ਇਸ ਤੋਂ ਬਾਅਦ ਅਗਰ ਉਹਨਾਂ ਦੀ ਕੋਈ ਜ਼ਮਾਨਤ ਕਰਾਉਣ ਵੀ ਜਾਂਦਾ ਵਾ ਅਗਰ ਸਾਡੇ ਨਗਰ ਦਾ ਬੰਦਾ, ਤਾਂ ਅਸੀਂ ਉਸ ਦਾ ਵੀ ਬਾਈਕਾਟ ਕਰਾਂਗੇ।
ਹੂੰ ਹੂੰ ਅੱਛਾ,
ਜੋ ਨਸ਼ਾ ਤਸਕਰੀ ਵਾਲੇ ਬੰਦੇ ਆ, ਉਹਨਾਂ ਦੇ ਕਈਆਂ ਦੇ ਨੀਲੇ ਕਾਰਡ ਬਣੇ ਹੋਏ ਆ ਸਾਡੇ, ਉਹ ਆਪਣੇ ਆਪ ਨੂੰ ਗਰੀਬ ਸ਼ੋਅ ਕਰਦੇ ਆ ਕਣਕ ਵਾਲੇ ਕਾਰਡ, ਅਸੀਂ ਉਹਨਾਂ ਦੇ ਕਾਰਡ ਕੱਟਾਂਗੇ ਅਗਰ ਉਹ ਨਹੀਂ ਸਮਝਦੇ।
ਅੱਛਾ, ਠੀਕ ਹੈ,
ਉਹਨਾਂ ਦੇ ਘਰ ਟੂਟੀ ਦਾ ਕਨੈਕਸ਼ਨ ਲੱਗਿਆ ਹੋਇਆ, ਅਸੀਂ ਉਹਨਾਂ ਦੇ ਟੂਟੀ ਦਾ ਕਨੈਕਸ਼ਨ ਕੱਟਾਂਗੇ ਅਗਰ ਨਹੀਂ ਉਹ ਸਮਝਦੇ।
ਠੀਕ ਹੈ।
ਅਸੀਂ ਆਪਣੀ ਕਾਰਵਾਈ ਪ੍ਰੋਪਰ ਲਿਆ ਚੁੱਕੇ ਹਾਂ, ਅਸੀਂ ਇੱਕ ਤਿਆਰ ਕਰ ਚੁੱਕੇ ਹਾਂ ਖਰੜਾ ਕਿ ਅੱਗੇ ਨੈਕਸਟ ਸਟੈਪ ਕਰਨਾ ਕੀ ਆ।
ਹੂੰ ਕੰਮ ਤਾਂ ਤੁਹਾਡਾ ਬਹੁਤ ਸ਼ਲਾਘਾਯੋਗ ਹੈ, ਪਰ ਕਹਿੰਦੇ ਹੁੰਦੇ ਆ ਕਿ ਦੂਰੀ ਵਾਰ ਜਿਵੇਂ ਵਾਨਾ ਹੋਵੇ, ਇੰਨੀ ਸਖਤਾਈ ਠੀਕ ਰਹੂ?
ਨਹੀਂ, ਠੀਕ ਰਹੂਗੀ। ਮਹਾਰਾਜ ਨੇ ਜਿੰਨੀ ਕੁ ਡਿਊਟੀ ਲਾਈ ਆ, ਆਪਾਂ ਪੰਜ ਸਾਲ ਆਪਣੀ ਜੋ ਉਹਨਾਂ ਨੇ ਹਜੇ ਆਪਾਂ ਨੂੰ ਪੰਜ ਸਾਲ ਦੀ ਸੇਵਾ ਦਿੱਤੀ ਆ, ਆਪਾਂ ਪੰਜ ਸਾਲ ਆਪਣੇ ਇਸ ਹਿਸਾਬ ਨਾਲ ਕਰ ਸਕੀਏ ਕਿ ਕੱਲ ਨੂੰ ਕੋਈ ਯਾਦ ਕਰੇ ਕਿ ਹਾਂ ਯਾਰ ਸਰਪੰਚ ਆਇਆ ਸੀ, ਉਹਨੇ ਆਹ ਸਟੈਂਡ ਲਿਆ ਸੀ।
ਹਾਂ ਹਾਂ, ਕੀ ਪਤਾ ਪੰਜ ਸਾਲਾਂ ਦੇ ਵਿੱਚ, ਜਿਵੇਂ ਤੁਸੀਂ ਸ਼ੁਰੂਆਤੀ ਮਹੀਨਿਆਂ ਦੇ ਵਿੱਚ ਹੀ ਬਹੁਤ ਵੱਡਾ ਸਟੈਪ ਚੱਕਿਆ, ਹੋ ਸਕਦਾ ਪੰਜ ਸਾਲਾਂ ਦੇ ਵਿੱਚ ਤੁਸੀਂ ਇਹ ਜੜ੍ਹ ਹੀ ਖਤਮ ਕਰ ਦੋ ਆਪਦੇ ਪਿੰਡ ਦੇ ਵਿੱਚ।
ਬਿਲਕੁਲ ਬਿਲਕੁਲ, ਕੋਸ਼ਿਸ਼ ਇਹੀ ਹੈ ਕਿ ਅਸੀਂ ਆਪਣੇ ਪਿੰਡ ਚੋਂ ਘੱਟੋ ਘੱਟ ਨਸ਼ੇ ਦੀ ਜੜ ਖਤਮ ਕਰ ਸਕੀਏ, ਕਿਉਂਕਿ ਅਗਰ ਪਿੰਡ ਪਿੰਡ ਚੋਂ ਜੇ ਜੜ ਖਤਮ ਹੁੰਦੀ ਗਈ ਤਾਂ ਅਸੀਂ ਸਰਕਾਰਾਂ ਨੂੰ ਦੋਸ਼ ਦੇਣੇ ਥੋੜੇ ਜਿਹੇ ਘੱਟ ਕਰ ਦਿਆਂਗੇ, ਕਿਉਂਕਿ ਫਿਰ ਆਪਣੇ ਆਪ ਹੌਲੀ ਹੌਲੀ ਪੂਰਾ ਪੰਜਾਬ ਨਸ਼ੇ ਤੋਂ ਮੁਕਤ ਹੋ ਜਾਏਗਾ।
ਹੂੰ ਹੂੰ ਬਹੁਤ ਬਹੁਤ ਸ਼ੁਕਰੀਆ ਬਾਈ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਬਹੁਤ ਧੰਨਵਾਦ ਜੀ।
ਤਾਂ ਗੱਲਬਾਤ ਕੀਤੀ ਬਾਈ ਹੋਣਾ ਦੇ ਨਾਲ। ਮੈਂ ਅੱਜ ਇੱਥੇ ਇੱਕ ਕਥਨ ਨੂੰ ਝੁਠਲਾਉਣਾ ਚਾਹਾਂਗੀ, ਕਿਉਂਕਿ ਕਹਿੰਦੇ ਹੁੰਦੇ ਆ ਕਿ ਸਰਪੰਚ ਹਮੇਸ਼ਾ ਸਿਆਣੀ ਉਮਰ ਦਾ ਹੋਣਾ ਚਾਹੀਦਾ, ਉਹਦੇ ਕੋਲ ਤਜਰਬਾ ਹੁੰਦਾ, ਪਰ ਨਹੀਂ, ਨੌਜਵਾਨ ਮੁੰਡਿਆਂ ਨੂੰ ਵੀ ਬਹੁਤ ਸੋਹਣਾ ਤਜਰਬਾ ਆ। ਆਪਾਂ ਦੇਖ ਸਕਦੇ ਹਾਂ ਕਿ ਇਸ ਬਾਈ ਨੇ ਜਿਵੇਂ ਆਪਣੇ ਪਿੰਡ ਦੇ ਵਿੱਚ ਨਸ਼ੇ ਨੂੰ ਨਕੇਲ ਪਾਉਣ ਦੇ ਲਈ ਜਿਹੜਾ ਕਦਮ ਚੁੱਕਿਆ, ਹਰੇਕ ਸਰਪੰਚ ਨੂੰ ਇਸੇ ਤਰੀਕੇ ਦੇ ਨਾਲ ਰੋਡ ਮੈਪ ਬਣਾਉਣੇ ਚਾਹੀਦੇ ਨੇ ਤੇ ਇਦਾਂ ਹੀ ਕਾਰਵਾਈ ਕਰਨੀ ਚਾਹੀਦੀ ਹੈ। ਪਹਿਲ ਪ੍ਰਸ਼ਾਸਨ ਨੂੰ ਦੇਣੀ ਚਾਹੀਦੀ ਹੈ ਤੇ ਜੇਕਰ ਪ੍ਰਸ਼ਾਸਨ ਠੀਕ ਕਾਰਵਾਈ ਕਰਦਾ ਹੈ ਤਾਂ ਠੀਕ ਹੈ, ਨਹੀਂ ਤਾਂ ਆਪਣੇ ਪੱਧਰ ਤੇ ਵੀ ਆਪਦੇ ਪਿੰਡ ਦੇ ਵਿੱਚ ਇਹਨਾਂ ਗਲਤ ਕੰਮਾਂ ਨੂੰ, ਖਾਸ ਖਾਸ ਕਰ ਨਸ਼ਾ ਤਸਕਰੀ ਨੂੰ ਰੋਕਿਆ ਜਾ ਸਕਦਾ ਹੈ। ਜੇਕਰ ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਪੀਣ ਵਾਲੇ ਪਾਣੀ ਦਾ, ਬਿਜਲੀ ਦੀ ਸਪਲਾਈ ਦਾ ਜਾਂ ਫਿਰ ਰਾਸ਼ਨ ਦਾ ਡਰ ਹੋਊਗਾ ਤਾਂ ਉਹ ਆਟੋਮੈਟਿਕਲੀ ਇਹਨਾਂ ਚੀਜ਼ਾਂ ਵੱਲ ਨਹੀਂ ਜਾਣਗੇ। ਤਾਂ ਜਿਵੇਂ ਕਹਿੰਦੇ ਹੁੰਦੇ ਨਾ ਕਿ ਚਾਰ ਤਰੀਕਿਆਂ ਦੇ ਨਾਲ ਬੰਦਾ ਕੰਮ ਸਿੱਖਦਾ, ਉਸੇ ਤਰੀਕੇ ਨਾਲ ਚਾਰ ਤਰੀਕਿਆਂ ਨਾਲ ਹੀ ਬੰਦਾ ਕੰਮ ਛੱਡਦਾ ਹੁੰਦਾ। ਪਿਆਰ ਨਾਲ ਵੀ ਛੱਡ ਦਿੰਦਾ ਹੈ, ਸ਼ੌਕ ਨਾਲ ਵੀ ਛੱਡ ਦਿੰਦਾ ਹੈ ਤੇ ਕਈ ਵਾਰੀ ਡਰ ਤੇ ਡੰਡਾ ਵੀ ਵਰਤਣਾ ਪੈ ਜਾਂਦਾ। ਤੇ ਇਹ ਚਾਰੇ ਤਰੀਕੇ ਆ ਜਿਹੜੇ ਉਹ ਇਹ ਵਰਤ ਰਹੇ ਨੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਇਹ ਪਿੰਡ ਹੈ ਜਿਹੜਾ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਨਸ਼ਾ ਮੁਕਤ ਪਿੰਡ ਗਿਣਿਆ ਜਾਊਗਾ। ਤੁਹਾਨੂੰ ਸਾਡੀ ਅੱਜ ਦੀ ਇੰਟਰਵਿਊ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ। ਕੈਮਰਾਮੈਨ ਹਰਜੀਤ ਦੇ ਨਾਲ ਮੈਂ ਗਗਨ ਸਿੱਧੂ, ਲੁਧਿਆਣਾ।